ਜਾ। ਅਰੇ ਕਰਦੀ ਆ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓ ਸਨੀ ਓਏ। ਓਏ ਆ ਜਾ, ਸਾਂਭੋ ਇਹਨੂੰ ਲੋ। ਆ ਜਾ, ਆ ਜਾ, ਆ ਜਾ।
ਲੈ ਆਇਆ ਬਾਈ?
ਹੋਰ।
ਚੱਲ ਚੰਗਾ ਹੋ ਗਿਆ।
ਮੁੱਲ ਹੀ ਆਪਾਂ ਤਾਂ ਸੌਦਾ ਹੀ ਮਾਰ ਲਿਆ ਹੁਣ।
ਚੱਲ ਵਧੀਆ।
ਸੌਦਾ ਹੀ ਮਾਰ ਲਿਆ?
ਹੋਰ, ਪਾਉਂਦੇ ਸੀ ਉਦੋਂ ਰੌਲਾ ਧਾਰਾ, ਧਾਰੇ, ਧਾਰੇ ਤੇ।
ਵਧੀਆ ਰਿਹਾ ਫਿਰ।
ਬੱਚੀ ਤਾਂ ਪਿਓਰ ਆ, ਵਧੀਆ। ਪਿਓਰ ਅਮਰੀਕਨ ਹੈ।
ਅਮਰੀਕਨ ਹੈ ਇਹ।
ਅਮਰੀਕਨ ਹੈ ਹੋਣਾ ਇਹ ਵਧੀਆ।
ਹਾਂ, ਤੇ ਫਿਰ ਕਰੋ ਇਹਦੀ ਸੇਵਾ ਪਾਣੀ।
ਕੋਈ ਨਾ, ਕਰਾਂਗੇ ਸੇਵਾ ਪਾਣੀ ਹੁਣ। ਪਾਉਣੀ ਹੈਗੀ ਕੱਖ, ਹੁਣ ਕੱਖੇ ਪਾਉਣ ਲੱਗਦੀ ਸੀਗੀ ਮੈਂ ਤਾਂ। ਨਾ ਤੂੰ ਹਾਕਾਂ ਸਣੀ ਨੂੰ ਮਾਰੀ ਜਾਣਾ, ਸਣੀ ਉਰੇ ਘਰੇ ਕਿੱਥੋਂ ਆ ਗਿਆ? ਤੇਰੇ ਸਾਹਮਣੇ ਤਾਂ ਗਿਆ ਤੀ ਖੇਤ ਨੂੰ ਉਹ।
ਖੇਤੋਂ ਹੀ ਨਹੀਂ ਮੁੜਿਆ ਹਾਲੇ ਤੱਕ।
ਨਾ, ਹਜੇ ਤੱਕ ਆਇਆ ਹੀ ਨਹੀਂ ਹੈਗਾ।
ਉੱਥੇ ਲੱਗ ਗਿਆ ਉਹ ਰਾਹ 'ਚ ਕਿਸੇ ਨਾਲ ਗੱਲਾਂ, ਬਸ ਉਹ ਇਹ ਤਾਂ ਕੰਮ ਹੀ ਇਹ ਹੈ ਉਹਦਾ।
ਲੈ, ਗੱਲਾਂ ਉਹਨੇ ਜਵਾਕ ਨੇ ਕੀ ਮਾਰਨੀਆਂ ਨੇ, ਕੰਮ ਗਿਆਗਾ ਸਿੱਧਾ ਖੇਤ ਉਹ ਵੀ।
ਓਏ ਖੇਤ ਜਾਂਦਾ ਹੈ, ਉੱਥੇ ਹੀ ਬਹਿ ਜਾਂਦਾ ਹੈ।
ਚੱਲ ਕੋਈ ਨਹੀਂ ਬਾਈ, ਧੁੱਪ ਸੀਗੀ, ਨਹੀਂ ਆਇਆ ਸਮਾਂ ਬਾਹਲੀ ਧੁੱਪ ਚ, ਲੋਟ ਆ, ਉੱਥੇ ਬੈਠਾ ਹੈਗਾ ਤੇ ਆ ਜਾਊਗਾ ਚਾਹ ਵੇਲੇ ਨੂੰ।
ਸਾਰਾ ਦਿਨ ਕਰਦਾਗਾ, ਉਸ ਨੂੰ ਹੀ ਤੁੰਨੀ ਜਾਊਗਾ।
ਪਾ ਇਹਨੂੰ ਮਾੜਾ ਮੋਟਾ ਕੱਖ ਪੱਠਾ ਪਾ ਇਹਨੂੰ ਵਿਚਾਰੀ ਨੂੰ ਮਾੜਾ ਮੋਟਾ।
ਪਾਉਣੇ ਪਾਉਣੇ, ਨਾਲੇ ਪਾਣੀ ਪਿਲਾਉਣੀ ਹੈਗੀ ਮੈਂ।
ਆਹੋ।
ਕੇਰਾਂ ਤਾਂ ਖਾਈ ਜਾਂਦੀ ਹੈ ਜਿਹੜਾ ਪਿਆ।
ਤਾਂ ਵਧੀਆ ਲੱਗਦੀ ਹੈ ਨਾ, ਹਨਾ?
ਬੱਚੀ ਤਾਂ ਵਧੀਆ ਪਿਓਰ ਅਮਰੀਕਨ ਹੈ। ਐਵੇਂ ਹੀ ਕਰਨ ਲੱਗ ਆਪਾਂ ਤਾਂ ਧਾਰੇ ਤੇ ਨਹੀਂ ਫਲਾਨਾ ਨਹੀਂ ਤੇ
ਨਹੀਂ ਵਧੀਆ ਫਿਰ ਹੁਣ ਅੱਧ ਤੇ ਕੀ ਬਚਦਾ ਆਪਾਂ ਨੂੰ?
ਚੱਲ ਆਏਂ ਆ ਭਾਬੀ, ਹਜੇ ਸਾਲ ਡੂਢ ਸਾਲ ਤੱਕ ਖੁਰ ਵਢਾਉਣੇ ਪੈਣਗੇ। ਕਿਉਂ
ਕੋਈ ਨਾ, ਉਹ ਤਾਂ ਹੁਣ ਬੜਾ, ਹੁਣ ਮੇਰੀ ਗੱਲ ਸੁਣ, ਹੁਣ ਐਂ ਤਾਂ ਹੈਗਾ ਉਹਦੇ ਮਨ ਦੇ ਵਿੱਚ ਵੀ ਹਾਂ ਭਾਈ ਆਪਦੀ ਐ, ਸ਼ੌਂਕ ਨਾਲ ਪਾਲਾਂਗੇ ਹੁਣ, ਹੈਂ। ਜੇ ਹੁਣ ਉਹ ਹੁੰਦੀ ਅੱਧ ਤੇ, ਫਿਰ ਐਂ ਹੁੰਦਾ ਵੀ ਕੀ ਪਤਾ ਭਾਈ ਵਾਲਾ ਲੈ ਜਾਊਗਾ, ਹਨਾ, ਫਿਰ ਉਹ ਗੱਲ ਹੋ ਜਾਂਦੀ ਐ। ਹੁਣ ਸ਼ੌਂਕ ਨਾਲ ਪਾਲਾਂਗੇ ਇਹਨੂੰ। ਦੇਖ ਬੱਚੀ ਸੋਹਣੀ ਹੈਗੀ ਖੈਰ, ਹਨਾ।
ਹੁਣ ਨਾ ਜਦੋਂ, ਮੇਰੀ ਗੱਲ ਸੁਣ, ਜਦੋਂ ਸ਼ਨੀ ਆ ਗਿਆ ਤੇ ਉਹਨੂੰ ਭੇਜ ਦਿਆਂਗੇ ਆਪਾਂ, ਫੀਡ ਦਾ ਕੱਟਾ ਚੱਕ ਲਊ ਜਿਹੜਾ ਇਹਨਾਂ ਨੂੰ ਪੈਂਦਾ, ਦੱਸ ਕੇ ਵੀ ਐਡੀ ਕੁ ਬੱਚੀ ਐ।
ਇਹਨਾਂ ਨੂੰ ਅੱਡ ਪੈਂਦਾ ਕੋਈ?
ਇਹਨਾਂ ਨੂੰ ਅੱਡ ਪੈਂਦੀ ਐ ਫੀਡ। ਆ ਮੈਂ ਕੈਲੇ ਚਾਚੇ ਕੇ ਦੇਖ ਕੇ ਆਈ ਸੀ ਉਹਦੇ, ਉਹਨਾਂ ਦੇ ਵੇਖ ਲਾ, ਉਹ 2-3 ਕੁ ਮਹੀਨੇ ਹੋਏ ਆ, ਐਡੀ ਬੱਚੀ ਲੱਗਦੀ ਆ ਉਹ।
ਫਿਰ ਤਾਂ ਵਧੀਆ, ਚੱਲ ਚੱਲ ਕੋਈ ਨਾ, ਫਿਰ ਉਹ ਮੰਗਾ ਲਾਂਗੇ ਅੱਡ ਵਾਲੀ, ਨਾਲੇ ਛੇਤੀ ਵਧੀਆ, ਛੇਤੀ ਬਣ ਜੂਗੀ।
ਮੈਂ ਇਹਨਾਂ ਦੇ ਮੈਂ ਪੁੱਛਾਂ ਕੈਲੇ ਕੇ ਜਾ ਕੇ ਵੀ ਤੁਸੀਂ ਜਿਹੜੀ ਉਹ ਕਰਦੇ ਹੋ ਫੀਡ ਪਾਉਣੇ, ਸਾਨੂੰ ਦੱਸ ਦੇ ਸਾਡੀ।
ਤੂੰ ਇਹਦੇ ਨਾਲ ਉਹਨਾਂ ਤੋਂ ਉਧਾਰੀ ਲੈ ਆਈਂ, ਇਹਦੇ ਨੇ ਇਹ ਸਣੀ ਹੁਣੀ ਲੈ ਆਉਣਗੇ, ਇਹਦੇ ਨੇ ਫਿਰ ਆਪਾਂ ਦੇ ਆਵਾਂਗੇ ਉਹਨਾਂ ਦੀ ਥੋੜੀ ਘਣੀ ਲੈ ਆਈਂ ਇਹਦੇ ਨੇ।
ਨਹੀਂ, ਆਪੇ ਆਥਣੇ ਮੰਗਾ ਲਾਂਗੇ ਪਰੇ। ਚੱਲ ਆ ਜਾ, ਨੀਰਾ ਪਾ ਅੱਗੇ।
ਚੰਗਾ। ਨੀ ਬਿੰਦਰੇ, ਮੇਰੀ ਗੱਲ ਸੁਣ, ਨਾਲੇ ਜਿਹੜਾ ਕੁਛ ਆਪਣੇ ਘਰੇ ਤੜਕੇ ਹੋਇਆ ਨਾ, ਆ ਤੇਰੇ ਬਾਈ ਨੂੰ ਨਾ ਦੱਸ ਦੀਂ।
ਨਹੀਂ, ਮੇਰਾ ਦਿਮਾਗ ਖਰਾਬ ਹੈ, ਮੈਂ ਬਾਈ ਨੂੰ ਦੱਸੂੰਗੀ? ਬਾਈ ਤਾਂ ਭੜਥੂ ਪਾ ਦੂਗਾ, ਤੈਨੂੰ ਪਤਾ।
ਤਾਂ ਕਹਿਨੀ ਆ ਕਿ ਵੀ ਉਹਨੂੰ ਨਾ ਦੱਸ ਦੀਂ ਕੁਛ।
ਉਹ ਚੱਲ ਜਾਓ ਹੁਣ, ਕਰ ਲੋ ਕੁਛ, ਇੱਥੇ ਹੀ ਖੜ ਗਏ ਇਹਦੇ ਸਰਾਣੇ।
ਕੋਈ ਨਹੀਂ ਬਾਈ।
ਨੀਰਾ ਪਾਉਣੇ ਇਸ ਤਾਂ।
ਜਾ ਜਾ, ਮੈਂ ਇਹਨੂੰ ਪਾਣੀ ਪਿਆ ਦਾਂ ਜੇ ਪੀਂਦੀ ਤਾਂ।
ਲਿਆ ਦੇ, ਪਿਲਾ ਦੇ।
ਆ ਜਾ।
ਪਾਣੀ ਪਿਲਾ।
ਛਿਓ, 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 ਛਿਓ।
ਬਿੰਦਰੇ, ਬੱਸੀ ਤਾਂ ਬਲਾਈ ਸੋਹਣੀ ਹੈਗੀ ਹਨਾ, ਖੜੀ ਸੋਹਣੀ ਲੱਗਦੀ ਹੈ, ਦੇਖ ਲੈ।
ਤੇ ਹੋਰ, ਦੇਖ ਹੁਣ ਸਾਰ ਨੀਰਾ ਦਵਾ ਦਵ ਖਾਣ ਲੱਗ ਗਈ, ਜਿਵੇਂ ਭੁੱਖੀ ਆਈ ਹੁੰਦੀ ਹੈ। ਨਾਲੇ ਬਾਲਟੀ ਪਾਣੀ ਦੀ ਪੀ ਗਈ।
ਬਾਲਟੀ ਪਾਣੀ ਦੀ ਵੀ ਪੀ ਗਈ, ਨਾਲੇ ਹੁਣ ਕੱਖ ਖਾਣ ਲੱਗ ਰਹੀ ਆ। ਗੋਹਾ ਤਾਂ ਦੇਖ ਲੈ ਕਿੰਨਾ ਕਿੰਨਾ ਲੱਗਿਆ ਪਿਆ ਗਾ ਇਹਦੇ ਤੇ। ਇਹਦੀ ਕਿਹੜੀ ਸਮਾਈ ਹੋਊਗੀ ਉੱਥੇ ਮੈਨੂੰ ਲੱਗਦਾ।
ਪਤਾ ਨਹੀਂ ਕਿੱਥੋਂ ਜੇ ਲਿਆਇਆ, ਕਿਹੜੇ ਖੂੰਜੇ ਚ।
ਨਹੀਂ, ਉਹ ਹੀ ਭੁੱਖੇ ਮਰਦੇ ਘਰੋਂ ਆਈ ਆ, ਮੈਨੂੰ ਤਾਂ ਲੱਗਦਾ ਇਹਨੂੰ ਕੁਛ ਪਾਇਆ ਹੀ ਨਹੀਂ ਹੋਣਾ ਉਹਨਾਂ ਨੇ।
ਕੁਛ ਨਹੀਂ ਪਾਇਆ ਹੈਗਾ ਭੈਣ ਜੀ, ਦੇਖ ਲੈ, ਐਂ ਲੱਗ ਰਹੀ ਹੈ ਦਵਾ ਦਵ ਖਾਣ, ਉਦੋਂ ਦਾ ਮੂੰਹ ਨਹੀਂ ਚੱਕਿਆ ਹੈਗਾ, ਦੇਖ ਲੈ ਕੱਖਾਂ ਤੋਂ ਉਹਨੇ।
ਮੈਂ ਕਹਿੰਦੀ ਆ ਭੈਣ ਜੀ।
ਹਾਂ।
ਵੀ ਵਧੀਆ, ਚਲੋ ਉਹਦੀ ਨਾ ਸੇਵਾ ਕਰ ਲੋ, ਆਪਣੇ ਆਪ ਦੇ ਕਰਮਾਂ ਦੇ ਜਵਾਕ ਹੋਊਗਾ, ਉਹਦੀ ਮਿਹਰ ਚ ਰੱਖੋ।
ਇਹ ਤਾਂ ਗੱਲ ਹੈਗੀ ਆ ਭੈਣ ਜੀ, ਸਾਰਾ ਕੁਛ ਉਸੇ ਦੀ ਮਿਹਰ ਦਾ ਹੀ ਹੈਗਾ। ਹੁਣ ਦੇਖਣ ਨੂੰ ਕੀ ਆ, ਇੱਕ ਤਾਂ ਜਵਾਕ ਆ, ਸਾਰਾ ਕੁਛ ਇਸੇ ਦੇ ਹੀ ਹੈਗਾ।
ਕੀ ਹੋ ਗਿਆ ਹੁਣ?
ਕੁਛ ਨਹੀਂ, ਉਹ ਤਾਂ ਬੱਸੀ ਦੀਆਂ ਗੱਲਾਂ ਕਰਦੇ ਤੇ ਜੀ।
ਹਾਂ, ਕੀ ਹੋ ਗਿਆ ਬੱਚੀ ਨੂੰ?
ਲੈ ਬੱਸੀ ਨੂੰ ਕੀ ਹੋਣਾ, ਐ ਕਹੀ ਜਾਂਦੀ ਸੀ ਮੈਂ ਤਾਂ ਵੀ ਬਥੇਰੀ ਬਥੇਰੀ ਸੋਹਣੀ ਆ, ਗਵਿੰਦਰ ਨੂੰ ਕਹੀ ਜਾਂਦੀ ਸੀਗੀ।
ਅੱਛਾ।
ਪਾਣੀ ਲਿਆ ਦੇ ਬਾਈ ਨੂੰ ਜਾ।
ਪਾਣੀ ਲਿਆ ਦਿੰਨੀ ਆ।
ਪਾਣੀ ਪੀ ਲਿਆ ਉਹਨੇ, ਉਹ ਬਾਲਟੀ ਦੇਖ ਲਈ ਚੱਕਦੀ ਉੱਥੋਂ।
ਚੰਗਾ।
ਚੱਲ ਕੋਈ ਨਹੀਂ, ਤੈਨੂੰ ਲਿਆ ਕੇ ਦਿੰਦੀ ਉਹ ਤਾਂ। ਚੱਲ ਵਧੀਆ ਹੋਇਆ ਬਾਈ, ਨਾਲੇ ਤਾਂ ਐਂ ਚੱਲ ਇੱਕ ਪਸ਼ੂ ਹੋਰ ਵੱਧ ਗਿਆ।
ਹੋਰ।
ਤੇ ਐਂ ਪਲ ਜਾਂਦੇ ਹੁੰਦੇ
ਮਾੜਾ ਸਾਂਭ ਸੰਭਾਲ ਹੀ ਐ, ਚੱਲ ਚਾਰ ਦਿਨ ਜਵਾਕ ਦੁੱਧ ਪੀ ਲੈਣਗੇ ਖੁੱਲ੍ਹ ਕੇ।
ਭੈਣੇ, ਊਂ ਤਾਂ ਚੱਲ ਸਾਰਾ ਕੁਝ ਠੀਕ ਆ ਤੁਹਾਡੇ, ਆ ਲਾਈਟ ਜੀ ਦਾ ਵੀ ਕੋਈ ਹੱਲ ਕਰ ਲਓ।
ਆ ਪਾਣੀ ਪੀ ਲਓ।
ਲਾਈਟ ਜੀ ਤਾਂ ਭੈਣੇ ਥੋੜੀ ਜਿਹੀ ਊਂ ਹੀ ਜ਼ਿਆਦੇ ਜਾਂਦੀ ਹੈਗੀ ਗਰਮੀ ਦਾ।
ਤੈਨੂੰ ਵੀ ਲਿਆ ਦਾਂ ਪੁੱਤ ਪਾਣੀ?
ਨਾ, ਮੈਂ ਨਹੀਂ ਪੀਣਾ।
ਕੀ ਹੋ ਗਿਆ
ਤੈਨੂੰ? ਕੀ ਹੋਇਆ? ਤੂੰ ਕਾਹਤੋਂ ਐਂ ਜੇ ਹੋਇਆ ਪਿਆ ਲਾਲ ਪੀਲਾ ਜਿਹਾ?
ਹੋਣਾ ਕੀ ਆ, ਤੁਹਾਨੂੰ ਪਤਾ ਤਾਂ ਹੈਗਾ, ਸਬਜ਼ੀ ਤੋੜਨ ਗਿਆ ਸੀ ਖੇਤ।
ਹਾਂ।
ਉੱਥੇ ਉਹਨਾਂ ਨੇ ਫੇਰ ਬੰਦਾ ਭੇਜਿਆ ਸੀਗਾ ਕਿੱਕਰ ਕਿਆਂ ਨੇ।
ਕਿੱਕਰ ਕਿਆਂ ਨੇ?
ਹਾਂ।
ਹਾਂ।
ਕਿਉਂ, ਉਹਨੇ ਕਾਹਦੇ ਵਾਸਤੇ ਬੰਦਾ ਭੇਜਤਾ?
ਕਿਹਾ ਤਾਂ ਨਹੀਂ ਤੁਹਾਨੂੰ ਕੁਛ ਉਹਨਾਂ ਨੇ?
ਕਿਹਾ ਕੁਹਾ ਮੈਨੂੰ ਕੁਛ ਨਹੀਂ, ਸੁਨੇਹਾ ਦੇ ਕੇ ਗਿਆ। ਮੈਨੂੰ ਤਾਂ ਐਂ ਸੀ ਲੜਾਈ ਨੂੰ ਥਾਂ ਨਾ ਹੋ ਜੇ।
ਲੈ ਦੇਖ ਲੈ, ਲੋ ਕੰਜਰ ਹੁਣ ਆਪਾਂ ਤੋਂ ਕੀ ਭਾਲਦਾਗਾ, ਕਾਹਦੇ ਸੁਨੇਹੇ ਦਿੰਦਾ ਹੁਣ?
ਸੁਨੇਹਾ ਕੀ ਦਿੰਦਾ, ਐਤਵਾਰ ਨੂੰ ਤਿਆਰ ਰਹੋ।
ਜਾ ਨਾ, ਬੰਦਾ ਜਿਹੜਾ ਆਇਆ ਸੀ ਕੀ ਕਹਿੰਦਾ ਸੀ ਉਹ?
ਉਹ ਕਹਿੰਦਾ ਬਾਈ ਮੈਨੂੰ ਕਿੱਕਰ ਸਿੰਘ ਨੇ ਭੇਜਿਆ।
ਅੱਛਾ।
ਐਤਵਾਰ ਨੂੰ ਆਪਦਾ ਤਿਆਰ ਰਹੋ।
ਨਹੀਂ, ਉਹਨੇ ਭੇਜਿਆ ਤੇ ਫਿਰ ਉੱਥੇ ਖੇਤਾਂ 'ਚ ਕਿੱਥੇ ਤੇਰੇ ਮਗਰ ਭੇਜਤਾ ਉਹ?
ਉਹਨੂੰ ਪਤਾ ਸੀਗਾ ਵੀ ਖੇਤ ਹੀ ਹੋਣਗੇ, ਜਾਂ ਤਾਂ ਉਹਦਾ ਪਿਓ ਹੋਊਗਾ ਜਾਂ ਪੁੱਤ ਹੋਊਗਾ। ਉਹਨੇ ਸੁਨੇਹਾ ਲਾਤਾ ਵੀ ਐਤਵਾਰ ਤੱਕ ਭਾਈ ਮੈਂ ਆਊਂਗਾ, ਆਪਦਾ ਤਿਆਰ ਰਹੋ।
ਕਿਉਂ, ਕੀ ਕਰਨਾ ਹੋਊਗਾ ਉਹ?
ਮੈਨੂੰ ਕੀ ਪਤਾ, ਮੈਨੂੰ ਗਾਹਾਂ ਗੱਲ ਹੀ ਨਹੀਂ ਦੱਸੀ।
ਹਾਂ।
ਲੈ ਫੇਰ ਕੀ ਹੈ ਜੇ ਆ ਜਾਊਗਾ ਭਾਈ, ਰਿਸ਼ਤੇਦਾਰੀ ਐ ਇਸ ਘਰ ਨਾਲ ਉਹਨਾਂ ਦੀ।
ਹੁਣ ਕਾਹਦੀ ਰਿਸ਼ਤੇਦਾਰੀ ਹੈ ਭਾਈ ਉਹਨਾਂ ਨਾਲ ਸਾਡੀ? ਸਾਡੀ ਕੁੜੀ ਵਿਆਹੀ ਸੀ, ਮੁੰਡਾ ਮਰ ਗਿਆ, ਕੁੜੀ ਅਸੀਂ ਆਪਦੇ ਘਰੇ ਲਿਆਏ ਵਾਪਸ।
ਕੋਈ ਨਾ ਕੋਈ ਸਿਆਪਾ ਖੜਾ ਕਰਨ ਵਾਲਾ ਹੋਣਾ ਕੰਜਰ ਨੇ।
ਕੁਛ ਨਾ ਕੁਛ ਤਾਂ ਕਰੂਗਾ ਹੀ ਫਿਰ ਇਹ। ਇਹਨੇ ਨਾ ਪਤਾ ਕੀ ਹੈ, ਐ ਲੋਟ ਨਹੀਂ ਆਣਾ, ਇਹਦੇ ਨਾਲ ਵੀ ਕੁਛ ਕਰਨਾ ਹੀ ਪਊ।
ਪਹਿਲਾਂ ਉਹ ਪਹਿਲਾਂ ਥੋੜੀ ਬਣਾਈ ਆ ਉਹਦੇ ਨਾਲ।
ਉਹੀ ਹੈ ਨਾ, ਜਿਵੇਂ ਆ ਛੋਤ ਲਵਾ ਕੇ ਗਏ ਆਪਣੇ ਤੋਂ, ਉਸੇ ਤਰ੍ਹਾਂ ਇਹਨਾਂ ਨਾਲ ਕਰਨਾ ਪਊ।
ਜਿਹੜੇ ਉਹਦੇ ਭਾਈ ਆਏ ਸੀਗੇ, ਆਪਾਂ ਤਾਂ ਉਹਦੇ ਮੂੰਹ ਨੂੰ ਉਦੋਂ ਬਖਸ਼ਤਾ ਸੀਗਾ, ਦੇਖ ਲੈ।
ਨਾ ਬਾਈ, ਆਉਣ ਦੇ, ਕੀ ਕਹਿੰਦਾ ਕਿ ਕੋਈ ਗੱਲ ਨਹੀਂ। ਤੇ ਫਿਰ ਆਪਾਂ ਉਹਦੀ ਭੈਣ ਨੂੰ ਵੀ ਸੁਨੇਹਾ ਲਾ ਕੇ ਆ ਕੇ ਗਈ ਸੀ, ਤੇ ਨਾਲੇ ਉਹਦੇ
ਉਹ ਭੈਣ ਆਪ ਉਹਦੇ ਨਾਲ ਦੀ ਹੈ, ਭੈਣ ਚੱਜ ਦੀ ਹੁੰਦੀ ਤਾਂ ਫਿਰ ਉਹਨੂੰ ਸਮਝਾਉਂਦੀ ਨਾ।
ਉਹਦੇ ਸਾਲਿਆਂ ਨੇ ਬਾਈ ਉਹਦੇ ਪੈਰੀਂ ਹੱਥ ਲਾ ਲਾ ਕੇ।
ਉਹ ਸਾਲਿਆਂ ਨੇ ਪੈਰੀਂ ਹੱਥ ਲਾਇਆ ਸੀਗਾ, ਉਹ ਬਸ ਉਦੋਂ ਆਪਦੀ ਭੈਣ ਪਿੱਛੇ ਲਵਾ ਗਏ ਉਹ। ਅਗਲਾ ਕਹਿੰਦਾ ਚੱਲ ਇੱਕ ਵਾਰੀ ਗੱਲ ਆਈ ਗਈ ਕਰਦੀ ਏ।
ਨਾਲੇ ਉਹ ਸੁਧਰਨ ਵਾਲਾ ਬੰਦਾ ਹੈ ਹੀ ਨਹੀਂ।
ਗੱਲ ਮੌਕੇ ਦੀ ਹੁੰਦੀ ਆ, ਉਹਦੇ ਉਹ ਮੌਕਾ ਸਾਂਭ ਕੇ ਆਪਣੇ ਤੋਂ ਉਹਦਾ ਖਹਿੜਾ ਛਡਵਾ ਕੇ, ਹੁਣ ਨਹੀਂ ਨਾਲੇ ਨਾਲ ਨੂਲ ਕੋਈ ਖੜਦਾ।
ਤੂੰ ਕੀ ਖੜਦੀ ਐ, ਕਹਿੰਦੀ ਐ ਵੀ ਹੁਣ ਸਾਲੇ ਆ ਕੇ ਬਰਾਬਰ ਖੜਨਗੇ।
ਬਰਾਬਰ ਬਰੂਬਰ ਨਹੀਂ ਆਪਣੇ।
ਚਲੋ ਤਾਂ ਮੈਂ ਤੁਹਾਨੂੰ ਤੇ ਦੇਖੋ ਬੋਲਣਾ ਤਾਂ ਚਾਹੀਦਾ ਨਹੀਂਗਾ, ਪਰ ਮੇਰੀ ਜ਼ਬਾਨ ਫੇਰ ਨਹੀਂ ਰਹਿੰਦੀ ਗੀ। ਚੱਲ ਜੇ ਕੋਈ ਆਉਣਗੇ ਇੱਥੇ, ਕੋਈ ਗੱਲਬਾਤ ਕਰਨਗੇ, ਇੱਕ ਵਾਰ ਬੈਠ ਕੇ ਸੁਣ ਲਿਓ ਵੀ ਕਹਿੰਦੇ ਕੀ ਹੈ।
ਭੈਣ ਜੀ, ਉਹਦੇ ਨਾਲ ਗੱਲ ਕੀ ਕਰਨੀ ਆ ਅਸੀਂ ਨੇ ਭਲਾਂ ਦੀ? ਸਾਰਾ ਕੁਝ ਨਿਬੜਿਆ ਤਿਬੜਿਆ ਸਾਡਾ।
ਤੇ ਨਿਬੜਿਆ ਤਾਂ ਭੈਣ ਜੀ ਮੇਰੇ ਕੋ ਗੱਲ ਪੈਣੀ ਹੈਗੀ, ਆਉਂਦਾ ਉਹ ਆ ਤੁਹਾਡੇ ਘਰੇ, ਸੁਨੇਹੇ ਉਹ ਲਾਉਂਦਾ, ਮੈਨੂੰ ਤੂੰ ਹੀ ਬੋਲੀ ਜਾਂਦੀ ਆ।
ਉਹ ਨਹੀਂ ਫਿਰ ਭਾਈ ਅਸੀਂ ਉਹੀ
ਕਹਿੰਦਾਗਾ ਵੀ ਮਨਿੰਦਰ ਨੂੰ ਮੇਰੇ ਤੋਰ ਦੋ, ਹੁਣ ਤੋਰਦੇ ਅਸੀਂ ਚੰਗੇ ਲੱਗਦੇ ਹੈਗੇ?
ਪਹਿਲਾਂ ਬੰਦੇ ਦੀ ਬੈਠ ਕੇ ਗੱਲ ਤਾਂ ਸੁਣ ਲਓ।
ਉਹ ਮਾਂ, ਕੀ ਸੁਣਨੀ ਆ ਗੱਲ ਬੈਠ ਕੇ?
ਭਾਈ ਜਦੋਂ ਤੁਹਾਨੂੰ ਗੱਲ ਦਾ ਹੀ ਨਹੀਂ ਪਤਾ ਪੂਰੀ ਦਾ।
ਸਮਝੇ?
ਚੱਲ ਭਾਈ, ਜਿਵੇਂ ਮਰਜ਼ੀ ਕਰ ਲਓ, ਤੁਹਾਡੇ ਘਰ ਦੀ ਗੱਲ ਹੈਗੀ।
ਹਾਂ ਤੇ ਫਿਰ ਉਹੀ ਤਾਂ ਅਸੀਂ ਗੱਲਾਂ ਕਰੀ ਜਾਂਦੇ।
ਮੇਰੇ ਤਾਂ ਜ਼ਬਾਨ ਨਹੀਂ ਰਹਿੰਦੀ।
ਹੁਣ ਤੁਸੀਂ ਕੀ ਇਹਨੂੰ ਕੋਈ ਜਾਂਦੇ, ਕੋਈ ਗੱਲ ਨਹੀਂ, ਆ ਜਾਂਦੋ, ਐ ਕਿਵੇਂ ਆ ਜਾਂਦੋ?
ਉਹ ਮੈਂ ਕੋਈ ਥੋੜੇ ਨਾਲ ਗੱਲਬਾਤ ਅਗਲਾ ਜਿਹੜੀ ਕੋਈ ਕਰਨ ਆਉਂਦਾ ਗਾ, ਚਾਰ ਬੰਦੇ ਪਾ ਕੇ ਤੁਸੀਂ ਗੱਲ ਕਰ ਲਓ, ਕੀ ਪਤਾ ਕੁੜੀ ਨੂੰ ਤੁਹਾਡੀ ਨੂੰ ਹਿੱਸਾ ਹੀ ਮਿਲ ਜੇ।
ਅਸੀਂ ਲੈਣਾ ਕੀ ਉਹ ਤੋਂ? ਉਹ ਪਹਿਲਾਂ ਬਥੇਰੇ ਬੰਦੇ ਪਾ ਪਾ ਕੇ ਗੱਲਾਂ ਹੋ ਗਈਆਂ, ਸਾਰਾ ਕੁਝ ਨਿਬੜਿਆ ਵਾ।
ਕੀ ਕਿਹਾ?
ਨਹੀਂ, ਮੈਂ ਐ ਕਹਿੰਨੀ ਐ ਵੀ ਕੁੜੀ ਦਾ ਹਿੱਸਾ ਤਾਂ ਹੈਗਾ, ਮੁੰਡੇ ਨੂੰ ਵਿਆਹੀ ਤਾਂ ਹੈਗੀ ਸੀ, ਆਨੰਦ ਤਾਂ ਦਿੱਤੇ ਸੀ, ਕੀ ਪਤਾ ਉਹਦੀ ਜ਼ਮੀਨ 'ਚ ਹਿੱਸਾ ਪਾਣੀ ਹੋਵੇ, ਕੁੜੀ ਨੂੰ ਦਿੰਦੇ ਹੋਣ ਕੁਛ।
ਸਵਾਹ ਦਿੰਦੇ ਹੁਣ ਹਿੱਸਾ ਭਾਲਦੀ ਆ ਹਿੱਸਾ, ਨਾਲੇ ਅਸੀਂ ਰੱਜੇ ਅੱਜ ਹਿੱਸਿਆਂ ਤੋਂ, ਸਾਨੂੰ ਨਹੀਂ ਲੋੜ ਉਹਨਾਂ ਦੇ ਹਿੱਸਿਆਂ ਦੀ।
ਜਿੱਦੇ ਦਾ ਮਨਿੰਦਰ ਦੇ ਘਰ ਵਾਲਾ ਮੁੱਕਿਆ ਨਾ, ਉਹਨੇ ਤਾਂ ਜ਼ਿੰਦਗੀ ਨਰਕ ਬਣਾ ਰੱਖੀ ਹੈ ਸਾਡੀ। ਹਿੱਸੇ ਭਾਲਦੀ ਆ ਉਹ ਤੋਂ, ਉਹ ਤਾਂ ਸੁੱਖ ਦਾ ਸਾਹ ਨਹੀਂ ਲੈਣ ਦਿੰਦਾਗਾ।
ਨਹੀਂ ਭਾਈ, ਤੁਹਾਨੂੰ ਗੱਲ ਕਰਨ ਦੀ ਅਕਲ ਹੈ ਨਹੀਂ ਕਿਸੇ ਨੂੰ। ਜੇ ਢੰਗ ਨਾਲ ਗੱਲ ਕੀਤੀ ਹੋਵੇ ਨਾ ਤਾਂ ਬੰਦਾ ਆਪੇ ਹੋ ਜਾਂਦਾ ਹੁੰਦਾ।
ਮਾਂ, ਮੈਂ ਕਹੀ ਇਹਨਾਂ ਗੱਲਾਂ ਕੀ ਕਰਦੀਆਂ ਤੂੰ? ਸਾਰੇ ਪਿੰਡ ਦੀ ਪੰਚਾਇਤ ਪਾ ਲਈ ਅਸੀਂ, ਥਾਣੇ ਕਚਹਿਰੀਆਂ ਤੱਕ ਗੱਲ ਵਾਗੀ।
ਆ ਜਾਓ।
ਇੱਕ ਨੂੰ ਨਾ ਅਕਲ ਹੋਊ, ਦੋ ਨੂੰ ਨਾ ਹੋਊ, ਸਾਨੂੰ ਤਾਂ
ਐਜਾ ਹਿੱਸਾ ਦੇਣ ਵਾਲੇ ਹੋਣ ਨਾ, ਜਿਹੜੀ ਉਹ ਘਰੇ ਬੈਠੀ ਆ ਉਹਨੂੰ ਹੀ ਦੇ ਦੇਣ ਵਿਚਾਰੀ ਨੂੰ।
ਹਾਂ, ਦੋ ਧੀਆਂ ਦੀ ਮਾਂ।
ਸਾਨੂੰ ਤਾਂ ਲੋੜ ਹੀ ਨਹੀਂ ਸਾਡੀ ਕੁੜੀ ਦੀ ਹਿੱਸੇ ਦੀ।
ਬਾਕੀ ਨਾਲੇ ਸਾਡੇ ਤਾਂ ਮੇਰੇ ਭਰਾ ਨੂੰ ਤਾਂ ਹਿੱਸੇ ਦੀ ਭੈਣ ਜੀ ਝਾਕ ਹੈ ਹੀ।
ਉਹਨੂੰ ਐ ਸਾਰੇ ਟੱਬਰ ਨੇ ਸੂਲੀ ਤੇ ਟੰਗਿਆ ਹੋਇਆ ਵਿਚਾਰੀ ਨੂੰ। ਨਰਮ ਕੁੜੀ ਆ।
ਚੱਲ ਭਾਈ, ਉਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ, ਤੁਹਾਡੀ ਰਿਸ਼ਤੇਦਾਰੀ ਸੀਗੀ, ਮੇਰਾ ਤਾਂ ਉੱਥੇ ਕੀ ਲੈਣ ਦੇਣ ਸੀਗਾ।
ਹਾਂ ਤੇ ਫਿਰ ਉਹੀ ਗੱਲਾਂ ਕਰਦੇ ਨਾ ਭਾਈ ਵੀ ਸਾਨੂੰ ਪਤਾ ਹੈ ਸਾਡਾ ਘਰ ਦਾ ਕੀ ਹਾਲ ਹੈ।
ਨਾਲੇ ਮੈਂ 10 ਸਾਲ ਵਸ ਕੇ ਆ ਗਈ, ਹਿੱਸਾ ਤਾਂ ਮੇਰੇ ਦੀ ਝਾਕ ਨਹੀਂ ਕਰੀ ਮੇਰੇ ਭਰਾ ਨੇ, ਤੇ ਇਹਦੀ ਤਾਂ ਜਵਾਕੜੀ ਦਾ ਹਜੇ ਨੰਦ ਹੀ ਦਿੱਤੇ ਸੀ।
ਪਰਮਾਤਮਾ ਦਵੇ ਫੇਰ ਹੀ ਬੰਦਾ ਵੱਧਦਾ ਫੁੱਲਦਾ ਹੁੰਦਾ ਹੈ। ਕਿਸੇ ਦੇ ਲੈਣ ਦੇਣ ਨਾਲ ਨਹੀਂ ਕੁਝ ਹੁੰਦਾ ਹੁੰਦਾ, ਉਹ ਪਰਮਾਤਮਾ ਦਿੰਦਾ ਨਾ, ਉਦੋਂ ਹੀ ਫਲਦਾ ਹੈ।
ਵੀਰ ਜੀ, ਪਰਮਾਤਮਾ ਕਿਹੜਾ ਤੁਹਾਨੂੰ ਘਰੇ ਬੈਠਣ ਨੂੰ ਆ ਕੇ ਦੇ ਜੂਗਾ? ਉਹ ਵੀ ਮਿਹਨਤ ਕਰਨੀ ਪੈਂਦੀ ਆ, ਫੇਰ ਕਿਤੇ ਜਾ ਕੇ ਚਾਰ ਦਾਣੇ ਆਪਣੇ ਆਉਂਦੇ ਹੈਗੇ।
ਚੱਲ ਕਿਉਂ ਕਿਸੇ ਗੱਲ ਦਾ ਕਚੀਰਾ ਕਰਾਇਆਗਾ ਹੁਣ ਤੁਸੀਂ ਨੇ? ਜਿੱਦੇ ਆਊਗਾ ਉਹਦੇ ਦੇਖੀ ਜਾਊਗੀ ਨਾ। ਤੜਕੇ ਤੁਸੀਂ ਖੇਤ ਗਏ ਹੋ ਤੇ ਤੁਹਾਨੂੰ ਚਾਹ ਪਾਣੀ ਬਣਾ ਕੇ ਦਿੰਦੀ ਹੈਗੀ।
ਚੱਲ ਆ, ਚੱਲ।
ਆ ਜਾ।
ਆ ਜਾ ਤੂੰ।
ਚਲ ਆ ਜਾਓ, ਮੈਂ ਵੀ ਰੋਟੀ ਲਾ ਦਿੰਦੀ, ਜੇ ਕਿਸੇ ਨੇ ਖਾਣੀ ਹੈ ਤਾਂ ਆ ਜਾਓ ਭਾਈ ਉੱਥੇ।
ਆ ਹੁਣ ਨਵਾਂ ਸਿਆਪਾ ਪੈ ਗਿਆ।
ਲੈ, ਕਾਹਦਾ ਸਿਆਪਾ ਪੈ ਗਿਆ? ਨਹੀਂ, ਵਧੀਆ ਸਮਾਂ ਦੀ ਜੇ ਇਹ ਇੱਥੋਂ ਵਗ ਜੂਗੀ, ਇੱਕ ਤਾਂ ਤੇਰੇ ਗਲੋਂ ਗਲਾਮੋਂ ਲਹੂਗੀ, ਚੱਲ ਇੱਕ ਰਹਿ ਜੂਗੀ।
ਮਾਂ, ਤੈਨੂੰ ਪਤਾਗਾ ਵੀ ਅਸੀਂ ਕਿਵੇਂ ਖਹਿੜਾ ਛਡਾਇਆ ਭੋਰਾ ਭਰ ਜਵਾਕੜੀ ਨੂੰ ਬੁੜੇ ਦੇ ਲੜ ਅਸੀਂ ਕਿਵੇਂ ਲਾ ਦਾਂਗੇ, ਕਿਵੇਂ ਤੋਰ ਦਈਏ ਉਹਦੇ?
ਨਹੀਂ ਚੱਲ ਚੰਗਾ, ਤੈਨੂੰ ਵੀ ਭੋਰਾ ਅਕਲ ਨਹੀਂ ਆਉਣੀਗੀ। ਕਿੰਨਾ ਤੇਰੇ ਨਾਲ ਮੱਥਾ ਮਾਰ ਲਾ, ਜਾ ਜਾ ਕੇ ਕੰਮ ਕਰ ਲਾ ਆਪਦਾ।
ਮੈਂ ਤਾਂ ਕੰਮ ਕਰ ਲੈਨੀ ਆ, ਪਰ ਕੁਛ ਹੁਣ ਬੋਲ ਨਾ ਦੇ।
ਲੈ, ਮੈਂ ਪਾਗਲ ਆ ਜਿਹੜੀ ਐ ਕੁਛ ਬੋਲੂੰਗੀ? ਬੋਲ ਨਾ ਦੇਈਂ ਕੁਛ। ਲੈ, ਆਹ ਤਾਂ ਹੋ ਗਈ ਨਾ ਗੱਲ। ਹੁਣ ਪਤਾ ਲੱਗਿਆ, ਜਦੋਂ ਇਹ ਆਊਗਾ ਨਾ ਤੂੰ ਦੇਖੀ ਜਾਈਂ ਮੈਂ ਕਿਵੇਂ ਸਕੀਮ ਲਾ ਕੇ ਇਹਨੂੰ ਇੱਥੋਂ ਕੱਢਦੀ ਆ। ਇੱਕ ਨੂੰ ਤਾਂ ਇੱਥੋਂ ਦਫਾ ਕਰਾਂ, ਚਲਾ ਬੁੜੀ ਜੀ ਤਾਂ ਦੇਖੀ ਜਾਊ ਜਿਹੜੀ ਫਿਰਦੀ ਐ ਇੱਥੇ।
ਆ ਲਓ ਜੀ, ਚਾਹ ਪੀ ਲਓ।
ਮੋਹ ਬੜਾ ਨਹੀਂ ਜਾਂਦਾ ਅੱਜ ਇੰਨਾ ਪਿਆਰ ਨਾਲ।
ਲੈ, ਮੈਂ ਮੋਹ ਘੱਟ ਕਰਦੀ ਹਾਂ? ਤੁਹਾਨੂੰ ਹੀ ਲੱਗਦਾ ਰਹਿੰਦਾ ਵੀ ਮੈਂ ਮੋਹ ਨਹੀਂ ਕਰਦੀ।
ਕੋਈ ਨੀ, ਪੀ ਲੂੰਗਾ।
ਪੀ ਲਓ ਨਾ ਚਾਹ, ਰੱਖ ਕਾਹਤੋਂ ਦਿੱਤੀ?
ਠੰਡੀ ਹੋ ਲੈਣ ਦੇ, ਤੱਤੀ ਸੱਟ ਲਾ ਗਲ 'ਚ ਹੁਣ, ਜਦ ਮੇਰੇ ਗਲ 'ਚ ਹੀ ਪਾਉਣ ਦਿਆ ਕਰ ਲਿਆ ਕੇ।
ਚਲ, ਵੈਸੇ ਮੈਂ ਠੰਡੀ ਕਰਕੇ ਲਿਆਂਦੀ ਸੀਗੀ।
ਕੋਈ ਨਹੀਂ, ਕੋਈ ਨਹੀਂ।
ਜਾ ਆਏ ਜਿੱਧਰ ਜਾਣਾ ਸੀਗਾ?
ਹਾਂ, ਜਾ ਆਏ।
ਅੱਛਾ, ਮੈਂ ਨਹੀਂ ਨਹੀਂ, ਕੋਈ ਗੱਲ ਨਹੀਂ।
ਕੀ ਗੱਲ ਹੈ, ਕੋਈ ਗੱਲ?
ਉਹ ਤਾਂ ਮੰਮੀ ਨਾ ਸ਼ਗਨ ਵਾਸਤੇ ਦਰੀਆਂ ਦੁਰੀਆਂ ਲਿਆਈ ਹੈ, ਬਿਸਤਰੇ ਲਿਆਈ ਹੈ, ਮੈਂ ਉਹ ਦੱਸਦੀ ਸੀ, ਤਾਂ ਹੀ ਖੁਸ਼ ਮੈਂ ਬਾਹਲਾ ਹੋਈ ਹੋਈ ਹਾਂ। ਮੰਮੀ ਦੇਖ ਲੈ ਕਿੰਨਾ ਸੋਚਦੀ ਹੈਗੀ ਆਪਣੀ ਜਵਾਕੜੀਆਂ ਬਾਰੇ।
ਅੱਛਾ, ਤੇਰੀ ਮਾਂ ਹੀ ਸੋਚਦੀ ਹੈ, ਮੈਂ ਤਾਂ ਸੋਚਦਾ ਨਹੀਂ ਨਾ।
ਲੈ, ਤੁਸੀਂ ਤਾਂ ਨਾ ਹਮੇਸ਼ਾ ਉਲਟ ਗੱਲ ਹੀ ਲੈ ਕੇ ਜਾਇਆ ਕਰੋ। ਮੈਂ ਕਦੋਂ ਕਿਹਾ ਵੀ ਤੁਸੀਂ ਨਹੀਂ ਸੋਚਦੇਗੇ? ਤੁਸੀਂ ਵੀ ਸੋਚਦੇ ਹੋ।
ਉਹ ਜਿਹੜੀਆਂ ਦਰੀਆਂ, ਖੇਸ, ਬਿਸਤਰੇ ਤੁਸੀਂ ਇਕੱਠੀਆਂ ਕਰੀ ਜਾਂਦੇ ਹੋ ਨਾ, ਜਦੋਂ ਇਹਨਾਂ ਦਾ ਟਾਈਮ ਆਊਗਾ ਵਿਆਹੁਣ ਦਾ, ਉਹਨਾਂ ਦਾ ਕੋਈ ਮੁੱਲ ਨਹੀਂ ਰਹਿਣਾ। ਨਵਾਂ ਲਿਆਵਾਂਗੇ, ਸਾਰਾ ਸਮਾਨ ਮੈਂ ਆਪ ਲੈ ਕੇ ਆਊਂਗਾ।
ਲੈ, ਉਹ ਮੇਰੀ ਮਾਂ ਨੇ ਰੀਝਾਂ ਨਾਲ ਲਿਆਂਦੀਆਂ ਹੈਗੀਆਂ, ਉਹ ਕਿਉਂ ਨਹੀਂ ਦੇਣੀਆਂ ਹੈਗੀਆਂ? ਨਵੀਆਂ ਵੀ ਲਿਆਈਂ, ਪਰ ਉਹ ਵੀ ਰੱਖੂੰਗੀ ਮੈਂ ਸਾਂਭ ਕੇ, ਉਹ ਮੇਰੀ ਮਾਂ ਨੇ ਲਿਆ ਕੇ ਦਿੱਤੀਆਂ।
ਠੀਕ ਹੈ।
ਤੁਸੀਂ ਚਾਹ ਪੀ ਲਓ, ਠੰਡੀ ਨਾ ਹੋ ਜੇ।
ਪੀ ਲੈਣਾ ਚਾਹ, ਮੈਂ ਪੀ ਲੂੰਗਾ ਚਾਹ।
ਆਹ ਮੱਖੀਆਂ ਤੁਰੀਆਂ ਫਿਰਦੀਆਂ, ਮੈਂ ਡਿੱਗ ਨਾ ਜਾਣ।
ਲੈ।
ਫਿਰ ਲੈ, ਪੀ ਲਓ, ਮੇਰੇ ਕੋਲ ਕਿਉਂ ਰੱਖਤੀ?
ਉਹ ਪੀ ਲੈਣਾ ਚਾਹ, ਤੂੰ ਕੰਮ ਕੁਮ ਹੈ ਨਹੀਂ ਤੈਨੂੰ ਕੋਈ?
ਨਹੀਂ ਨਹੀਂ, ਮੈਂ ਕਰਦੀ ਹਾਂ ਕੰਮ, ਤੁਸੀਂ ਚਾਹ ਪੀਓ, ਮੈਂ ਫਿਰ ਭਾਂਡੇ ਵੀ ਲੈ ਜਾਊਂਗੀ ਜਾਂਦੀ ਹੋਈ।
ਅੱਛਾ, ਮੈਨੂੰ ਚਾਹ ਪਿਆ ਕੇ ਲੈ ਕੇ ਜਾਏਂਗੀ ਭਾਂਡੇ? ਪਤਾ ਨਹੀਂ ਤੇਰਾ ਵੀ ਦਿਮਾਗ ਕੀ ਹੈ। ਓਏ ਆ ਲੈ ਜਾ ਬਾਟੀ, ਜਾ ਵਗ ਜਾ, ਆਹ ਤਾਂ ਹਜੇ ਟਾਈਮ ਲੱਗੂਗਾ।
ਨਹੀਂ ਨਹੀਂ।
ਜਾ ਵਗ ਜਾ, ਮੈਂ ਠੰਡੀ ਕਰਕੇ।
ਮੇਰੀ ਗੱਲ ਸੁਣੋ, ਮੇਰੇ ਸਾਹਮਣੇ ਚਾਹ ਪੀਓ। ਬੜੀ ਵਧੀਆ ਬਣਾ ਕੇ ਲਿਆਂਦੀ ਆ ਮੈਂ ਸਪੈਸ਼ਲ ਤੁਹਾਡੇ ਵਾਸਤੇ।
ਕੋਈ ਗੱਲ ਤਾਂ ਨਹੀਂ ਕਿਤੇ? ਅੱਗੇ ਤਾਂ ਕਦੇ ਮੈਨੂੰ ਤੂੰ ਕਿਹਾ ਨਹੀਂ ਕਦੇ ਕਿ ਭਰਾਵਾਂ ਨੂੰ ਫੋਨ ਫਾਨ ਕਰਨਾ ਹੈਗਾ ਜਾਂ ਸੱਦਣੇ ਹੈਗੇ ਜਾਂ ਕੋਈ ਗੱਲ ਹੈ ਜਾਂ ਉਹਨਾਂ ਨੇ ਕੁਝ ਕਹਿਤਾ।
ਕਮਾਲ ਦੀਆਂ ਗੱਲਾਂ ਕਰਦੇ ਹੋ। ਜੇ ਤੁਹਾਨੂੰ ਮੈਂ ਪਿਆਰ ਕਰਦੀ ਆ, ਉਹ ਨਹੀਂ ਤੁਹਾਨੂੰ ਰਾਸ ਆਉਂਦਾ ਗਾ। ਜੇ ਮੈਂ ਗੁੱਸੇ ਨਾਲ ਬੋਲਦੀ ਆ, ਉਹ ਕਹਿ ਦਿੰਦੇ ਹੋ ਸਾਰੀ ਦਿਹਾੜੀ ਰੋਂਦੀ ਰਹਿੰਦੀ ਹੈ, ਜੁਰਕਦੀ ਰਹਿੰਦੀ ਹੈ। ਚਾਹ ਦੱਸੋ ਕਿਵੇਂ ਬਣੀ ਹੈ?
ਬਹੁਤ ਸਵਾਦ ਬਣੀ ਹੈ ਚਾਹ।
ਅੱਛਾ।
ਚੱਲ ਕੋਈ ਨਹੀਂ, ਆ ਲੈ ਜਾ, ਬਾਕੀ ਮੈਂ ਆ ਭਾਂਡੇ ਫਿਰ ਲੈ ਜਾਊਂ। ਠੀਕ ਹੈ, ਜਾ। ਪੀ ਜਾਣਾ।
ਹਾਂ ਹਾਂ, ਪੀ ਲਓ।
ਕੋਈ ਗੱਲ ਹੈ ਕਿ ਕੀ ਗੱਲ ਹੋ ਸਕਦੀ? ਬਸ ਐਂ ਹੋਊ ਵੀ ਆਵਦੇ ਭਰਾ ਹੋਣਾਂ ਨੇ, ਪਰ ਭਰਾਵਾਂ ਨੂੰ ਤਾਂ ਮੈਂ ਕਿਹਾ ਸੀ, ਨਹੀਂ ਦੱਸਦੀ। ਮਾਂ ਨੇ ਵੀ ਨਹੀਂ ਸਮਝਾਇਆ ਹੋਣਾ।
ਚੱਲ, ਕਿਉਂ ਦਿਮਾਗ ਖਰਾਬ ਕੀਤਾ? ਚੱਲ।
ਕੁੜੇ ਜੀਤੋ।
ਹਾਂ।
ਤੇਰੀ ਮਾਂ ਕਿੱਥੇ ਗਈ ਹੈਗੀ?
ਉਹ ਕਮੇਟੀ ਚੱਕਣ ਗਈ ਹੈਗੀ, ਕਮੇਟੀ ਨਹੀਂ ਪਾਈ ਸੀਗੀ।
ਅੱਛਾ, ਤੇ ਐਂ ਕਿਵੇਂ ਥਿੜਕੀ ਜੇ ਜਾਂਦੀ ਹੈਗੀ?
ਨਹੀਂ ਨਹੀਂ, ਤੈਨੂੰ ਉਹੀ ਲੱਗਦਾ ਮਾਂ। ਉਹ ਤਾਂ ਨਾ ਕਹਿੰਦੀ ਵੀ ਚੱਲ ਦਰੀਆਂ ਦੁਰੀਆਂ ਲੈ ਆਉਣੀ ਆ, ਚਾਦਰਾਂ ਲੈ ਆਉਣੀ ਆ ਨਾਲੇ। ਮੈਂ ਕਿਹਾ ਚੱਲ ਦੋ ਬਿਸਤਰੇ ਬਣ ਜਾਣਗੇ ਜਵਾਕੜੀਆਂ ਦੇ, ਮੈਂ ਕਿਹਾ ਚੱਲ ਲੈ ਆ।
ਹਾਂ, ਕਰਤਾ ਬੰਦ ਕਿਤੇ?
ਹਾਂ ਹਾਂ, ਬੰਦ ਕਰ, ਨਹੀਂ ਬੰਦ ਕਰਤਾ।
ਅੱਛਾ। ਹਾਂ। ਮੈਂ ਕਿਹਾ ਕੀ ਮਖਾਈ ਆਖੀ ਜਾਂਦੀ ਸੀ ਕਿ ਮੈਂ ਉੱਥੇ ਰਹੂੰਗੀ ਅੱਜ ਪਿੰਡ।
ਨਾ ਨਾ, ਉਹ ਤਾਂ ਹੁਣ ਆ ਜੂਗੀ ਫਿਰ, ਕਿੱਥੇ ਤੈਨੂੰ ਪਤਾ ਹੀ ਹੈ।
ਹੋਰ ਕੀ ਹੈ ਜਵਾਕ।
ਉਹ ਉਰੇ ਲੈ ਕੇ ਆਊਗੀ ਕੇਰਾਂ ਦਰੀਆਂ ਦੁਰੀਆਂ।
ਫਿਰ ਪਤਾ ਸੌ ਪੜਦਾ ਹੁੰਦਾ।
ਪੜਦਾ, ਹੋਰ।
ਤਾਂ ਹੀ ਤਾਂ ਨੇ ਨੂੰਹਾਂ ਪੁੱਤਾਂ ਤੋਂ। ਚੱਲ ਵਧੀਆ ਕੰਮ ਆ, ਚੱਲ ਬਿਸਤਰੇ।
ਵਿਚਾਰੀ ਨੇ ਜਿਹੜੇ 2 ਰੁਪਏ ਜੋੜ ਕੇ ਰੱਖਿਆ, ਉਹ ਮੇਰੇ ਤੇ ਹੀ ਲਾ ਦਿੰਦੀ ਹੈ। ਕਦੇ ਮੈਨੂੰ ਲਿਆ ਤੇ ਲੀੜਾ ਕੱਪੜਾ, ਕਦੇ ਚੱਲ ਹੁਣ ਮੇਰੀਆਂ ਜਵਾਕੜੀਆਂ ਦੀ ਸੋਚ ਹੋ ਗਈ ਉਹਨੂੰ, ਕਹਿੰਦੀ ਚੱਲ ਇਹਨਾਂ ਨੂੰ ਲਿਆ ਦਿੰਨੀ ਆ।
ਚੱਲ ਹੁੰਦਾ ਹੀ ਹੈਗਾ ਨਾਨੀਆਂ ਨੂੰ। ਹੁਣ ਮੈਂ ਥੋੜਾ ਕਰਦੀ ਆਂਗੀ ਆਪਦੀ ਧੀ ਦਾ। ਉਹੀ ਗੱਲ ਸਾਰਾ ਦਿਨ ਆਏਂ ਜੇ ਰਹਿੰਦਾ ਵੀ ਆ ਵੀ ਮੈਂ ਉਹਨੂੰ ਦੇ ਦਿਆਂ, ਆ ਵੀ ਉਹਨੂੰ ਦੇ ਦਿਆਂ, ਹਨਾ।
ਹੋਰ ਮਾਵਾਂ ਨੂੰ ਤਾਂ ਹੁੰਦਾ ਹੀ ਹੈ।
ਹੁੰਦਾ ਹੀ ਆ ਪੁੱਤ, ਮਾਵਾਂ ਨੂੰ ਤਾਂ ਸਾਰਾ। ਦੋਹਤੀਆਂ ਕੰਨੀ ਵੀ ਸੋਚਦੀਆਂ, ਧੀਆਂ ਕੰਨੀ ਵੀ ਸੋਚਦੀਆਂ ਗੀਆਂ।
ਨਾਲੇ ਦੇਖ ਲੈ ਬੇਬੇ, ਮਾਵਾਂ ਬਿਨਾਂ ਕੌਣ ਪੁੱਛਦਾ ਹੈਗਾ, ਹਨਾ? ਹਾਂ। ਭਾਬੀਆਂ, ਭਰਜਾਈਆਂ, ਭਰਾ ਭਰਜਾਈਆਂ ਤਾਂ ਆਪਦੇ ਘਰ ਦੇ, ਹਨਾ, ਉਹ ਆਪਦੀ ਕਬੀਲਦਾਰੀ ਸਾਂਭਦੇ ਆ।
ਹਾਂ।
ਤੇ ਮਾਵਾਂ ਹੀ ਹੁੰਦੀਆਂ ਇੱਕ।
ਜਿੰਨਾ ਚਿਰ ਮਾਵਾਂ ਹੁੰਦੀਆਂ ਨਾ ਧੀਆਂ ਦੇ, ਓਨਾ ਟਾਈਮ ਪੇਕੇ ਹੁੰਦੇ ਹੈਗੇ।
ਹਾਂ ਮਾਂ, ਇਹ ਤਾਂ ਹੈ।
ਸੱਤਰੀ ਤਾਂ ਭਾਵੇਂ ਉਹੀ ਗੱਲ ਜਿਉਂਦੀਆਂ ਵਸਦੀਆਂ ਰਹਿਣ ਭਰਜਾਈਆਂ ਤੇ ਭਰਾ, ਇਹ ਤਾਂ ਵਰਤਣ ਦੀ ਸਕੀਰੀ ਰਹਿ ਜਾਂਦੀ ਹੈਗੀ।
ਹਾਂ, ਦੇਖ ਲੈ।
ਹਾਂ।
ਮੇਰੇ ਕੰਡਾ ਵੱਜਿਆ ਨਹੀਂ ਜਾਂਦੀ ਗੀ, ਉਦੋਂ ਹੀ ਭੱਜੀ ਆਉਂਦੀ ਹੈ। ਜੇ ਮਾੜੀ ਜਿਹੀ ਤਕਲੀਫ ਹੁੰਦੀ ਹੈ ਨਾ, ਤੇ ਐ ਹੋ ਜਾਂਦਾ ਹੈ ਵੀ ਮੇਰੀ ਧੀ ਨੂੰ ਕੀ ਗੱਲ ਬਣ ਗਈ, ਉਦੋਂ ਹੀ ਭੱਜੀ ਆਉਂਦੀ ਹੈ, ਦੇਖ ਲੈ।
ਹਾਂ, ਉਹ ਤੇਰੀ ਮਾਂ ਤਾਂ ਊਂ ਵਹਿਮ ਕਰਦੀ ਰਹਿੰਦੀ ਹੈ। ਹੁਣ ਅਸੀਂ ਕਿਹੜਾ ਤੈਨੂੰ ਉਹੀ ਗੱਲ ਸਿੱਟੀ ਹੈਗੀ ਤੂੰ ਸਾਨੂੰ, ਅਸੀਂ ਤਾਂ ਉਹ ਤੋਂ ਵੀ ਵੱਧ ਰੱਖਦੇ ਹੈਗੇ।
ਲੈ ਮਾਂ, ਇਹ ਆਪਦੀ ਅੱਡ ਹੀ ਅੱਗ ਹੁੰਦੀ ਹੈ।
ਹਾਂ।
ਤੁਸੀਂ ਭਾਵੇਂ ਮੇਰਾ ਇੰਨਾ ਕਰਦੇ ਹੋ, ਹਨਾ, ਫਿਰ ਉਹਨੂੰ ਤਾਂ ਫਿਰ ਵੀ ਐ ਲੱਗਦਾ ਨਾ, ਮੇਰੀ ਧੀ ਔਖ ਚ ਤਾਂ ਨਹੀਂ ਕਿਤੇ।
ਹਾਂ, ਐ ਤਾਂ ਹੁੰਦਾ ਹੀ ਆ ਪੁੱਤ ਮਾਵਾਂ ਨੂੰ, ਹਨਾ।
ਹੁਣ ਤੂੰ ਦੇਖ ਭੈਣ ਦਾ ਕਿੰਨਾ, ਉਹ ਘਰੇ ਆਪਦੇ ਸੌਖੀ ਹੈ ਨਾਲੇ, ਫੇਰ ਵੀ ਤੈਨੂੰ ਐ ਰਹਿੰਦਾ ਵੀ ਮੇਰੀ ਧੀ ਕਿਤੇ ਔਖ ਚ ਤਾਂ ਨਹੀਂ।
ਹਾਂ, ਸੁੱਖ ਨਾਲ ਉਹੀ ਗੱਲ ਭਾਈ, ਆਪਦੇ ਘਰੇ ਉਹ ਤਾਂ ਵਧੀਆ ਖਾਂਦੀ ਆ, ਪੀਂਦੀ ਆ, ਵਧੀਆ ਸੌਖੀ ਆ, ਜਵਾਕ ਹੈਗਾ ਵਧੀਆ ਆਪਦਾ, ਹਨਾ, ਕੰਮ ਧੰਦਾ ਕਰਦਾ ਗਾ, ਮਾਂ ਪੁੱਤ ਹੈਗੇ ਆ।
ਪਹਿਲਾਂ ਧੀਆਂ ਦਾ ਕਰਦੀਆਂ, ਫਿਰ ਗਾਹਾਂ ਦੋਹਤੇ ਦੋਹਤੀਆਂ ਦਾ ਹੋ ਜਾਂਦਾ।
ਹਾਂ। ਹੋ ਜਾਂਦਾ ਬਸ, ਕਹੀਂ ਹੋਰ ਤੁਰਿਆ ਜਾਂਦਾ ਬਸ।
ਮੂਲ ਨਾਲੋਂ ਵਿਆਜ ਚੰਗਾ ਕਹਿੰਦੇ ਆ।
ਹਾਂ, ਤਾਂ ਹੀ ਤਾਂ ਨਹੀਂ। ਚੱਲ ਆਹ ਕਰ ਲਾ।
ਮੈਂ ਤਾਂ ਊਂ ਹੀ ਡਰ ਗਈ ਸੀਗੀ, ਮੈਂ ਕਿਹਾ ਕਿਤੇ ਇਹਨੂੰ ਕਿਸੇ ਗੱਲ ਦੀ ਭਿਣਕ ਤਾਂ ਨਹੀਂ ਲੱਗ ਗਈ ਗੀ। ਕਿਵੇਂ ਅੰਤਰੇ ਜਿਹੇ ਲੈਂਦੀ ਸੀ, ਬਾਹਲੀ ਹੁਸ਼ਿਆਰ ਹੈ। ਸ਼ੁਕਰ ਹੈ ਪਤਾ ਨਹੀਂ ਲੱਗਿਆ ਕਾਸੇ ਦਾ, ਜੇ ਪਤਾ ਲੱਗ ਜਾਂਦਾ ਨਾ, ਮੇਰੇ ਤਾਂ ਭਾਅ ਦੀਆਂ ਬਣ ਜਾਂਦੀਆਂ ਹੈਗੀਆਂ। ਚਲੋ ਫਟਾਫਟ ਕੰਮ ਕਰਾਂ।
ਹਾਂਜੀ ਭੈਣ। ਹਾਂ, ਕੀ ਹੋ ਗਿਆ? ਹਾਂ।
ਸਾਰਾ ਦਿਨ ਧੱਕੇ ਖਾਂਦੀ ਰਹਿੰਦੀ ਆ, ਕੰਮ ਕਰਦੀ ਰਹਿੰਦੀ ਆ। ਆ ਪੈ ਗਈ ਲੱਤਾਂ ਫਸਾ ਕੇ। ਮਾੜਾ ਮੋਟਾ ਵੀ ਕੋਈ ਕੰਮ ਲਾ ਲਿਆ ਕਰ, ਵਿਹਲੀ ਖਾਂਦੀ ਆ।
ਨੀ ਭੈਣੇ, ਕੰਮ ਕਰਕੇ ਹੀ ਆਈ ਹੈਗੀ ਹੁਣ, ਉਹ ਕੰਮ ਕਰਕੇ ਪਈ ਆ, ਨਾਲੇ ਕੰਮ ਤੋਂ ਤਾਂ ਇਹ ਜਮੀ ਨਹੀਂ ਟਲਦੀ ਹੈਗੀ।
ਨੀ ਕਿਉਂ ਪਰਦੇ ਪਾਉਣੀ ਹੁੰਦੀ ਆ? ਮੈਂ ਵੇਖੀ ਜਾਨੀ ਆ ਕਿੰਨਾ ਕੁ ਕੰਮ ਕਰਦੀ ਹੈਗੀ, ਹੈਂ। ਕੰਮ ਤਾਂ ਭੈਣੇ ਮੈਂ ਕਰਦੀ ਦੇਖ, ਹੈਂ, ਸਾਰਾ ਘਰ ਦਾ ਕੰਮ ਕਰੀਦਾ ਆਪਦਾ, ਲੀੜਾ ਕੱਪੜਾ ਵੀ ਧੋਈਦਾ, ਰੋਟੀ ਟੁੱਕ ਵੀ ਬਣਾਈਦਾ, ਸਾਰਾ ਦਿਨ ਕੰਮ ਕਰਦੀ ਸੀ ਮੈਂ ਤਾਂ। ਮੈਂ ਤਾਂ ਕਦੇ ਨਹੀਂ ਆਇਆ ਭਈ। ਚਲ ਇੱਥੇ ਹੁਣ ਆਇਆ, ਹੁਣ ਮੈਂ ਆਈ ਹੋਈ ਆ ਹਨਾ, ਤੁਸੀਂ ਤਾਂ ਕਦੇ ਮੈਨੂੰ ਕੌਲੀ ਨਹੀਂ ਚੱਕਣ ਦਿੱਤੀ ਗੀ।
ਭੈਣ, ਹੁਣ ਕੌਲੀ ਕਿਵੇਂ ਚੱਕਣ ਦਈਏ ਤੁਹਾਨੂੰ? ਹੁਣ ਤੁਸੀਂ ਉਰੇ ਕੰਮ ਕਰਦੇ ਚੰਗੇ ਲੱਗਦੇ ਹੋ, ਦੱਸ, ਹੈਂ? ਨਾਲੇ ਹੁਣ ਅਸੀਂ ਕਹਿ ਜਾਣੀਆਂ ਘਰ 'ਚ ਕੰਮ ਕਰਨ ਵਾਲੀਆਂ, ਸਾਰਾ ਕੰਮ ਆਪੇ ਸਾਂਭ ਲੈਣੇ, ਸਾਰਾ ਕੰਮ ਨਿਬੜ ਜਾਂਦਾ, ਟਾਈਮ ਨਾਲ ਹੀ ਨਿਬੜ ਜਾਂਦਾ। ਨਾਲੇ ਸੋਤੋਂ ਥੋੜੀ ਕੰਮ ਕਰਾਵਾਂਗੇ ਭੈਣ ਜੀ ਅਸੀਂ।
ਕਿੱਥੇ ਹੁਣ ਟਾਈਮ ਨਾਲ ਨਿਬੜਦਾ? ਉਹ ਤਾਂ ਪੈ ਜਾਂਦੀ ਐ, ਤੂੰ ਫਿਰਦੀ ਰਹਿੰਦੀ ਐ ਸਾਰੀ ਦਿਹਾੜੀ, ਧੱਕੇ ਖਾਂਦੀ ਐ, ਗੇੜੇ ਲਾਉਂਦੀ।
ਨਾ ਭੈਣ ਜੀ, ਸਾਰਾ ਕੰਮ ਕਰਕੇ ਪਈ ਐ, ਕੋਈ ਕੰਮ ਛੱਡ ਕੇ ਨਹੀਂ ਪਈ। ਨਾਲੇ ਕੰਮ ਵਾਲੇ ਤੇ ਬੇਕੰਮ ਵਾਲੇ ਦੇ ਤਾਂ ਨਾ ਹੱਥ ਪੈਰ ਹੀ ਦੱਸ ਦਿੰਦੇ ਆ ਵੀ ਇਹ ਬੰਦਾ ਕਿੰਨਾ ਕੁ ਕੰਮ ਕਰਦਾ।
ਨਹੀਂ, ਮੈਨੂੰ ਪਤਾ ਹੈ ਤੂੰ ਕਿੰਨਾ ਕੁ ਕੰਮ ਕਰਦੀ ਹੈਗੀ, ਹੈਂ। ਆ ਹੁਣ ਤਾਂ ਕੀ ਕਰਕੇ ਆਈ ਆ? ਉਹ ਮਾੜਾ ਜਿਹਾ ਉੱਥੇ ਲਾ ਕੇ ਝਾੜੂ ਜਾ ਕੇ ਪੈ ਗਈ, ਹੈਂ।
ਕਿਉਂ?
ਦੋ ਭਾਂਡੇ ਚੱਕ ਕੇ ਫੇਰ ਆ ਕੇ ਪੈ ਗਈ। ਗੇੜੇ ਨਾਲ ਤਾਂ ਆ ਕੇ ਤੂੰ ਮੰਜੇ ਤੇ ਪੈ ਜਾਂਦੀ ਐ, ਹੋਰ ਕਰਦੀ ਐ ਤੂੰ ਕੰਮ ਇੱਥੇ?
ਪੈਣਾ ਵੀ ਹੈਗਾ ਹੀ ਹੈ ਭੈਣੇ, ਕੰਮ ਕਰਕੇ ਪੈ ਜਾਂਦੇ ਆ। ਅਸੀਂ ਕਿਹੜਾ ਛੱਡ ਕੇ ਕੰਮ ਪੈਣੇ ਆ ਜਾਂ ਲੋਕਾਂ ਵਾਂਗੂ ਵਿਹਲੇ ਮੰਜੇ ਤੋੜਦੇ ਆ? ਅਸੀਂ ਆਪਦਾ ਕੰਮ ਕਰਕੇ ਮੰਜੇ ਤੋੜਦੇ ਆ ਆਪਦੇ।
ਵਿਹਲੇ ਕੋਈ ਨਹੀਂ ਹੈਗੇ ਗੇ। ਆਪਦੀ ਧੀ ਦੇ ਘਰੇ ਆਈ ਹੈਗੀ, ਉਹਦੀ ਸੇਵਾ ਕਰਨ ਆਈ ਆ ਭਈ ਉਹਦੇ ਜਵਾਕ ਹੋਣ ਵਾਲਾ ਹੈਗਾ, ਉਹਨੂੰ ਸਾਂਭਣ ਆਈ ਆ। ਮੈਂ ਕਿਹੜੇ ਪਾਸੋਂ ਵਿਹਲੀ ਹੈਗੀ, ਹੈਂ? ਜੇ ਤੁਸੀਂ ਘਰ ਦਾ ਕੰਮ ਕਰ ਲੈਂਦੇ ਭਈ ਮੈਂ ਉਹਨੂੰ ਵੀ ਤੱਤਾ ਠੰਡਾ ਦੇਣਾ ਹੁੰਦਾ ਹੈਗਾ।
ਆਹੋ, ਆਹੋ।
ਕੋਈ ਨਾ।
ਪਤਾ ਹੀ ਹੈ ਭੈਣ ਜੀ।
ਚੁੱਪ ਕਰੋ ਹੁਣ ਤੁਸੀਂ। ਪਿੰਦਰੇ, ਤੂੰ ਚੁੱਪ ਕਰ ਜਾ, ਹੈਂ?
ਨਹੀਂ ਭਾਬੀ, ਇਹ ਤਾਂ ਦੇਖ ਕੇ ਨਹੀਂ ਰਾਜੀ।
ਇਹ ਕਿਉਂ ਚੁੱਪ ਕਰੂਗੀ? ਇਹ ਤਾਂ ਐਡੀ ਲੱਗੀ ਹੋਈ ਹੈਗੀ, ਜਮਾਂ ਨਹੀਂ ਚੁੱਪ ਕਰਦੀ ਇਹ।
ਨਹੀਂ, ਮੈਂ ਐਂ ਕਰਦੀ ਆ, 10 ਦਿਨ ਮੈਂ ਤਾਂ ਨਾਨਕੀ ਵਗ ਜਾਂਦੀ। ਕੋਈ ਜਿੱਦੇ ਇਹ ਵਗ ਗਈ, ਮੈਨੂੰ ਉਹਦੇ ਸੱਦ ਲਈ।
ਕਿਉਂ ਵਗ ਜਾਏਂਗੀ ਨਾਨਕੀ ਚੁੱਪ ਕਰ ਤੂੰ, ਆਈਂ ਨਹੀਂ, ਮੇਰੀ ਗੱਲ ਸੁਣ। ਮੇਰੇ ਘਰੇ ਰਿਸ਼ਤੇਦਾਰ ਆਏ ਹੋਏ ਨੇ, ਆਈਂ ਨਹੀਂ ਬੋਲੀਦਾ ਹੁੰਦਾ, ਕੋਈ ਨਾ।
ਗੱਲ ਸੁਣ ਲੈ ਭੈਣ ਜੀ।
ਹਾਂ।
ਜੇ ਇਹ ਮੈਨੂੰ ਆਹ ਆਕੜ ਜੀ ਦਿਖਾਉਂਦੇ, ਮੈਂ ਵਗ ਜਾਂਦੀ ਹਾਂ, ਕਿਤੇ ਐ ਹੋ ਜਾਂਦੀ ਹੈਗੀ। ਜਿੰਨਾ ਚਿਰ ਭਾਈ ਮੇਰੀ ਕੁੜੀ ਦੇ ਜਵਾਕ ਨਹੀਂ ਹੁੰਦਾ, ਮੈਂ ਤਾਂ ਓਨਾ ਚਿਰ ਇੱਥੇ ਰਹੂੰ, ਕੋਈ ਰਾਜੀ ਰਹੇ, ਕੋਈ ਗੁੱਸੇ ਰਹੇ।
ਕੋਈ ਨਾ, ਕੋਈ ਨਾ ਭੈਣ ਜੀ, ਤੁਸੀਂ ਰਹੋ ਜੀ, ਸਦਕੇ ਰਹੋ ਤੁਸੀਂ। ਤੁਹਾਡਾ ਆਪਣਾ ਘਰ ਹੈਗਾ।
ਮੇਰਾ ਸੁਭਾਅ ਜਿਹੜਾ ਹੈਗਾ ਭੈਣੇ, ਮੈਥੋਂ ਤਾਂ ਵਿਹਲੀ ਬੈਠਾ ਨਹੀਂ ਜਾਂਦਾ।
ਹਾਂ, ਚੱਲ।
ਤੇ ਨਾ ਮੈਥੋਂ ਵਿਹਲਾ ਬੈਠਾ ਬੰਦਾ ਦੇਖਿਆ ਜਾਵੇ।
ਕੋਈ ਨਾ, ਉਹ ਤਾਂ ਕੰਮ ਕਰਕੇ ਆਈ ਦੀ, ਵਿਹਲੀ ਤਾਂ ਖੈਰ ਕਾਹਨੂੰ ਸੀ, ਉਹ ਤਾਂ ਕੰਮ ਵਾਧੂ ਕਰਦੀ ਹੈਗੀ ਇਹ ਤਾਂ। ਹਾਂ, ਹੋਰ ਚੁੱਲ੍ਹੇ ਚੁੱਲ੍ਹੇ ਦਾ ਹੀ ਬਸ, ਮੈਂ ਤਾਂ ਕੰਮ ਕਰਦੀ ਹੈਗੀ, ਸਾਰਾ ਕੰਮ ਉਤਲਾ ਇਹ ਸਾਂਭਦੀ ਹੈਗੀ।
ਆ ਦੇਖੀ ਕੀ ਹਾਲ ਹੋਇਆ ਪਿਆ ਹੈਗਾ। ਚੱਲ ਤੁਹਾਡਾ ਤਾਂ ਫਰਸ਼ ਤਾਂ ਨਹੀਂ ਲੱਗਦੀ, ਇੱਥੇ ਤਲੀ ਲਾ ਲਓ ਮਾੜੀ ਮੋਟੀ ਲਿਆ ਕੇ ਮਿੱਟੀ ਦੀ।
ਇਹ ਮਿੱਟੀ ਮਿਲੀ ਨਹੀਂ ਭੈਣੇ, ਆ ਇਹਨੇ ਲਿਆ ਕੇ ਨਹੀਂ ਦਿੱਤੀ ਹੈਗੀ ਖੇਤੋਂ।
ਲਿਆ ਕੇ
ਇਹਨਾਂ ਨੂੰ ਕਿਹਾ ਸੀਗਾ ਮੁੰਡੇ
ਬੰਦਿਆਂ ਨੂੰ, ਕਹੋ ਚੱਲ ਮਿੱਟੀ ਲਿਆ ਕੇ ਦਿਓ। ਜੇ ਮੇਰੀ ਗੱਲ ਸੁਣ, ਆ ਰੇਹੜੀ ਜਿਹੀ ਪਾ ਕੇ ਲੈ ਜਾਣ ਮਗਰ, ਉੱਥੋਂ ਭਰ ਕੇ ਦੋ ਡੱਕੇ ਪਾ ਲਿਓ ਉਹਦੇ ਚ, ਫਿਰ ਕਿੱਡੀ ਗੱਲ
ਲੈ ਕੇ ਤਾਂ ਆਉਣਗੇ, ਕੰਮ ਨਹੀਂ ਨਿਬੜਦੇ।
ਮੈਂ ਲੈ ਕੇ ਜਾਊਂ। ਨਹੀਂ ਨਹੀਂ, ਆ ਇਹਨਾਂ ਦੇ ਭੰਗੀ ਜੇ ਆਉਂਦੇ ਹੁੰਦੇ ਆ ਗੋਹਾ ਸੁੱਟਣ, ਉਹਨਾਂ ਦੀ ਰੇੜੀ ਜੀ ਹੱਥ ਨੇ ਮੈਂ ਲੈ ਕੇ ਜਾਊਂ ਤੇ ਨਾਲ ਲੈ ਕੇ ਜਾਊਂ ਇਹਨੂੰ, ਅਸੀਂ ਦੋਨੇ ਭਰ ਕੇ ਲਿਆਵਾਂਗੇ ਤੇ ਤੜਕੇ ਅਸੀਂ ਸਦੇਹਾ ਲਾਵਾਂਗੇ, ਇਹ ਮਿੱਧ ਕੇ ਦਊ ਤੇ ਮੈਂ ਤਲੀ ਫੇਰੂੰਗੀ।
ਲੈ ਮੈਂ ਤਾਂ ਬਥੇਰੀਆਂ ਮਿੱਟੀਆਂ ਲਾਈਆਂ, ਮੈਂ ਜਾਨ ਨਹੀਂ ਲੁਕਾਉਂਦੀ ਗਈ ਹਾਂ।
ਚੰਗਾ, ਆਪਾਂ ਰਿਸ਼ਤੇਦਾਰਾਂ ਤੋਂ ਮਿੱਟੀ ਲਵਾਵਾਂਗੇ।
ਹੁਣ ਤਾਂ ਮੈਂ
ਤੇ ਫਿਰ ਰਿਸ਼ਤੇਦਾਰ ਕਿਉਂ ਕਹਿੰਦੇ ਆ? ਆਰਾਂ ਦੇ ਜਾਂਦੀ ਆ ਇਹ, ਜਿੱਦਾਂ ਦੀ ਆਈ ਆ, ਆਏਂ ਨਹੀਂ ਕਰਦੀ, ਇਹ ਆਏਂ ਨਹੀਂ ਕਰਦੀ, ਇਹ ਆਏਂ ਨਹੀਂ ਕਰਦੀ। ਤੈਂ ਦੱਸ ਮੇਰੇ ਕੰਮ ਤੋਂ ਕੀ ਲੈਣਾ? ਤੈਨੂੰ ਪੱਕੀਆਂ ਪਕਾਈਆਂ ਥਾਲ ਲੱਗ ਕੇ ਆ ਜਾਂਦਾ, ਤੂੰ ਚੱਕ ਫੜ ਕੇ ਖਾ ਲੈਣੀ ਐ।
ਨਾ ਮੈਂ ਤੇਰਾ ਖਾਂਦੀ
ਏ, ਚੁੱਪ ਕਰ ਜਾ, ਚੁੱਪ ਕਰ ਜਾ।
ਆਪਦੇ ਜਵਾਈ ਦੇ ਘਰੇ ਬੈਠੀ ਹੈਗੀ।
ਜਾ ਅੰਦਰ ਪੈ ਜਾ ਤੂੰ।
ਮੈਨੂੰ ਪਤਾ ਆਹੋ, ਮੇਰੇ ਤੇ ਹੀ ਲੱਗਦੀ ਐ ਤੂੰ।
ਜਾ ਅੰਦਰ।
ਲੱਗਦੀ ਆ ਨਾਲੇ ਹੋਰ। ਆਹੋ, ਮੈਂ ਤਾਂ ਭਾਈ ਲੱਗਦੀ ਹੈਗੀ, ਜਦੋਂ ਤੂੰ ਵਿਹਲੀ ਮੈਨੂੰ ਦਿਖਦੀ ਆ, ਮੈਂ ਤਾਂ ਬੋਲੂੰਗੀ ਫਿਰ। ਹਾਂ।
ਕੋਈ ਨਾ ਭੈਣ ਜੀ, ਤੁਸੀਂ ਵੀ ਨਾ ਬਾਹਲਾ ਬੀਪੀ ਨਾ ਵਧਾਇਆ ਕਰੋ। ਉਹ ਤਾਂ ਪਈ ਤਾਂ ਉਹ ਹੁਣੇ ਸੀਗੀ ਆ ਕੇ, ਆ ਮੇਰੇ ਨਾਲ ਕੰਮ ਕਰਾ ਕੇ ਹੁਣੇ ਆਈ ਸੀ।
ਭੈਣੇ, ਮੈਂ ਵੇਖੀ ਜਾਂਦੀ ਹਾਂ, ਕੀ ਕੰਮ ਕਰਾ ਕੇ ਆਈ ਹੈਗੀ? ਉਹ ਮਾੜਾ ਜਿਹਾ ਬੱਚੀ ਨੂੰ ਪਾਣੀ ਧਰੇ, ਹੋਰ ਕੀ ਕਰਕੇ ਆਈ ਦੱਸ ਮੈਨੂੰ? ਹੋਰ ਕੀ ਕੰਮ ਕੀ ਕਰ
ਕੋਈ ਨਾ ਫਿਰ ਹੁਣ ਅਸੀਂ ਕਹਿ ਜਾਂਦੀਆਂ ਭੈਣੇ ਘਰੇ, ਹੁਣ ਰਲ ਮਿਲ ਕੇ ਕੋਈ ਵੰਡੇ ਵੰਡੇ ਕੰਮ ਆਉਂਦੇ ਨੇ, ਕਿਹੜਾ ਬਾਹਲੇ ਕੰਮ ਨੇਗੇ।
ਚੱਲ ਭਾਈ, ਮੈਂ ਕਰੀ ਚੱਲ, ਮੈਨੂੰ ਕੀ ਹੈ, ਲੱਗੀ ਰਹਿ ਮੂਹਰੇ, ਕਰੀ ਚੱਲ ਇਹਨਾਂ
ਹੋਰ ਤੁਸੀਂ ਦੱਸੋ, ਤੁਸੀਂ ਚਾਹ ਪਾਣੀ ਪੀਣਾ? ਮੈਂ ਲਿਆਵਾਂ ਬਣਾ ਕੇ?
ਚਾਹ ਚੂਹ ਤਾਂ ਨਹੀਂ ਪੀਣੀ ਮੈਂ, ਦੁੱਧ 'ਚ ਪੱਤੀ ਪਾ ਦੇ, ਮਿੱਠਾ ਘੱਟ ਰੱਖੀਂ ਚੰਗਾ।
ਕੋਈ ਨਾ, ਲਿਆ ਦਿੰਦੀ ਹਾਂ।
ਹਾਂ।
ਲੈ ਦੱਸ, ਲਿਆ ਦੇ ਇਹਨੂੰ ਦੁੱਧ 'ਚ ਪੱਤੀ ਪਾ ਕੇ। ਇਹਨੇ ਤਾਂ ਨਾ ਸਿਆਪਾ ਸੇੜਿਆ ਪਿਆ, ਤਪਾ ਛੱਡਿਆ ਸਾਰੇ ਟੱਬਰ ਨੂੰ। ਪਤਾ ਨਹੀਂ ਕੀ ਖਾਂਦੀ ਐ ਇਹ, ਭਰਿੰਡਾਂ ਖਾਧੀਆਂ ਲੱਗਦੀਆਂ ਨੇ ਮੈਨੂੰ ਤਾਂ ਇਹਦੀਆਂ। ਕਿਸੇ ਗੱਲ ਨੂੰ ਨਹੀਂ ਛੱਡਦੀ ਹੈਗੀ, ਐ ਵਿਆਹ ਕੇ ਛੱਡਦੀ ਐ ਗੱਲ ਨੂੰ। ਆ ਕੰਮੋਂ ਦੇ ਕਾਹਦਾ ਜਵਾਕ ਹੋਣ ਵਾਲਾ ਗਾ? ਕੰਮੋਂ ਨੂੰ ਤਾਂ ਸਾਹਮਣਾ ਹੀ ਸਾਹਮਣਾ, ਨਾਲ ਇਹਦੀ ਮਾਂ ਨੂੰ ਵੀ ਸਾਹਮਣਾ ਪੈ ਰਿਹਾਗਾ। ਕਿੱਥੇ ਸਿਆਪਾ ਛਿੜਿਆਗਾ, ਤੰਗ ਕਰ ਛੱਡਿਆਗਾ ਇਹਨੂੰ। ਆਏ ਮੈਂ ਤਾਂ ਲਿਹਾਜ਼ ਕਰਦੀ ਆਂ ਵੀ ਕੁੜਮਣੀ ਆ, ਘਰੇ ਆਈ ਆ, ਕਾਹਨੂੰ ਬੇਇੱਜ਼ਤੀ ਕਰਨੀ ਆ ਇਹਦੀ, ਹੈਂ? ਉਹ ਕੰਮੋਂ ਦੇ ਮੂੰਹ ਨੂੰ ਚੁੱਪਾਂਗੀ, ਨਹੀਂ ਇਹਨੂੰ ਮੈਂ ਚੰਗੀ ਤਰ੍ਹਾਂ ਤਨੇਸ਼ੜੀ ਦੇ ਦਾਂ। ਪਰ ਕਾਹਨੂੰ ਫੇਰ ਸੋਚਦੀ ਆਂ ਵੀ ਉਹਦੇ ਮੂੰਹ ਨੂੰ ਬਹੂ ਦੇ, ਹੈਂ, ਵੀ ਐਂ ਕਹੂਗੀ ਵੀ ਮੇਰੀ ਮਾਂ ਦੀ ਬੇਇੱਜ਼ਤੀ ਕਰਕੇ ਕੱਢਤਾ ਘਰੋਂ। ਦੇ ਦੇ ਇਹਨੂੰ ਦੁੱਧ 'ਚ ਪੱਤੀ ਜੀ, ਕਰੀ ਮਿੱਠਾ ਘੱਟ ਪਾ ਦੇ।
ਮੇਰੀ ਵੀ ਗੱਲ ਸੁਣ ਲੈ।
ਹਾਂ, ਕੀ ਹੋ ਗਿਆ?
ਉਰੇ ਆ। ਆ ਜਿਹੜਾ ਤਵੀਤ ਬੰਨ੍ਹ ਦਿੱਤਾ ਨਾ, ਇਹ ਆਹ, ਇਹ ਨਿੰਮ ਨਾਲ ਬੰਨ੍ਹਣਾ ਹੈ। ਜਿਵੇਂ ਜਿਵੇਂ ਤਵੀਤ ਹੱਲੂ, ਉਵੇਂ ਉਵੇਂ ਕਿੱਕਰ ਸਿਉਂ ਐਂ ਹੱਲੂ ਤੇਰੇ ਮਗਰ ਮੂਹਰੇ। ਜਿਵੇਂ ਤੂੰ ਗੱਲ ਕਹੇਂਗੀ, ਉਵੇਂ ਹੀ ਮੰਨੂ।
ਚਲ ਠੀਕ ਹੈ ਮਾਂ, ਦੇਖ ਕੇ ਧਿਆਨ।
ਆ ਫੜ, ਧਿਆਨ ਨਾਲ ਹੀ ਹੈ। ਪਹਿਲਾਂ ਤੂੰ ਡਰਾ ਦਿਆ ਕਰ, ਕੰਮ ਹੋਣ ਨਹੀਂ ਦਿੰਦੀ, ਪਹਿਲੀ ਲੱਗ ਜੂਗੀ ਹੋਰੂ ਤੋਰੂ ਕਰਨ।
ਚਲ ਹੌਲੀ ਬੋਲ।
ਉਹ ਤਾਂ ਅੰਦਰ ਸੁੱਤੀ ਪਈ ਐ।
ਜੇ ਉਹ ਆ ਗਿਆ ਨਾ, ਆਪਣੀ ਦੋਨਾਂ ਦੀ ਕੁੱਟਣੀ ਪੱਟੂ।
ਕੁਛ ਨਹੀਂ ਹੁੰਦਾ, ਪੱਟੂ ਗੁੱਤਨੀ। ਆ ਲੈ ਕਿੱਕਰ ਸਿਉਂ ਬਈ, ਤੇਰਾ ਤਾਂ ਕਰਤਾ ਕੰਮ ਜਾ। ਹੁਣ ਤੂੰ ਦੇਖੀ ਜਾਈ ਮੇਰੀ ਧੀ ਦੇ ਅੱਗੇ ਪਿੱਛੇ ਅੱਗੇ ਪਿੱਛੇ। ਹੁਣ ਲਈ ਨਾ ਮਨਿੰਦਰ ਦਾ ਨਾਂ ਵੀ ਹਾਂ ਮੈਂ ਮਨਿੰਦਰ ਨਾਲ ਵਿਆਹ ਕਰਾਉਣਾ ਹੈ।
ਬਾਬੇ ਨੂੰ ਦੱਸਤਾ ਸੀ ਨਾ ਸਾਰਾ ਕੁਝ?
ਸਾਰੀ ਗੱਲ ਬਾਬੇ ਨੂੰ ਦੱਸ ਕੇ ਫੇਰ ਹੀ ਲਿਆਈਆਂ। ਤੇ ਜਿਹੜਾ ਆਹ ਤਵੀਤ ਹੈ, ਇਹ ਆਹ ਤਵੀਤ ਇਹ ਪਿਆਉਣਾ ਤੇਰੀ ਸੱਸ ਨੂੰ।
ਨੀ ਮਾਂ, ਸੱਸ ਨੂੰ ਪਿਆ ਕੇ ਕੀ ਕਰਨਾ? ਬਸ ਆਪਾਂ ਨੂੰ ਤਾਂ ਜਿਹਦੇ ਉਹ ਸੀਗੀ ਉਹ ਵੱਸ ਚ ਹੋ ਜੇ।
ਨਹੀਂ ਗੱਲ ਸੁਣਾ, ਜੇ ਸੱਸ ਨੂੰ ਤਵੀਤ ਪਿਆਵੇਂਗੀ, ਕਿੱਕਰ ਸਿਆਂ ਨੂੰ ਪਿਆਵੇਂਗੀ, ਸਾਰਾ ਟੱਬਰ ਤੇਰੇ ਮਗਰ ਮੂਹਰੇ ਰਹੂਗਾ, ਤੇਰੀ ਗੱਲ ਮੰਨੂ ਜਿਵੇਂ ਤੂੰ ਕਹੇਂਗੀ।
ਓਹੋ, ਮੈਂ ਤਾਂ ਐਂ ਕਹਿੰਦੀ ਆ, ਆਪਾਂ ਕਿਸੇ ਤੋਂ ਕੀ ਲੈਣਾ? ਜੇ ਬੰਦਾ ਵੱਸ ਚ ਹੋ ਗਿਆ, ਆਪੇ ਹੀ ਸਾਰੇ ਵੱਸ ਚ ਹੋ ਜਾਣਗੇ।
ਸਾਰਿਆਂ ਨੂੰ ਵੱਸ 'ਚ ਕਰਨਾ ਚਾਹੀਦਾ ਹੈ। ਹਾਂ, ਆ ਦਿਮਾਗ ਤੋਂ ਕੰਮ ਲੈ ਲਿਆ ਕਰ, 50 ਵਾਰ ਕਿਹਾ, ਜਿਵੇਂ ਤੈਨੂੰ ਮੈਂ ਕਹਿੰਦੀ ਨਾ ਉਵੇਂ ਚੱਲਿਆ ਕਰ ਤੂੰ।
ਆ ਤੂੰ ਸਾਰਿਆਂ ਨੂੰ ਪਿਆ ਪਿਆ ਕੇ ਨਾ ਤੂੰ ਮੈਨੂੰ ਫੜਵਾਵੇਂਗੀ।
ਨਹੀਂ ਪਿਆਉਂਦੀ, ਫੜਵਾਉਂਦੀ ਤੈਨੂੰ। ਇੱਕ ਤਵੀਤ ਹੋਰ ਹੈ, ਉਹ ਮੈਂ ਪਰਸ ਜਿਹੇ ਚ ਭਾਲਦੀ ਆ, ਉਹ ਬੰਨਣਾ ਬਾਹਰ ਤੇ।
ਹਜੇ ਇੱਥੇ ਆਏ ਨਹੀਂ ਉਹ?
ਉਹ ਭਾਲਦੀ ਆ, ਇੱਥੇ ਆਏ ਨਹੀਂ। ਪਹਿਲਾਂ ਮੈਂ ਕਿਹਾ ਇਹਨਾਂ ਦਾ ਤਾਂ ਕੰਮ ਜਾ ਕਰ ਲਈਏ।
ਤੂੰ ਨਾ ਕਿਸੇ ਦੇ ਹੱਥ ਲਵਾ ਦੀ।
ਐਵੇਂ ਹੱਥ ਲੱਗੂਗਾ, ਆ ਜਾ ਤੂੰ।
ਤੂੰ ਆਪਦਾ ਪਰਸ ਜੇ ਲੁਕੋ ਕੇ ਰੱਖ ਨਾਲੇ।
ਬਣਾ ਲਿਆ ਪਾਣੀ?
ਹਾਂ ਹਾਂ ਮਾਂ, ਬਣਾ ਲਿਆ।
ਮੈਂ ਤਾਂ ਕਹਿੰਦੀ ਸੀ ਚਾਹ ਚੀ ਫੜਾ ਦਿੰਦੀ ਤੂੰ।
ਮੇਰੀ ਗੱਲ ਸੁਣ, ਚਾਹ ਪੀਵੇ ਨਾ ਪੀਵੇ, ਉਹ ਤਾਂ ਐ ਨਹੀਂ ਪਤਾ, ਕਹਦੇ ਮੇਰਾ ਤੇਜ਼ਾਬ ਬਣਿਆ ਪਿਆ, ਮੈਂ ਨਹੀਂ ਪੀਂਦੀ ਚਾਹ।
ਚੱਲ ਚੰਗਾ, ਆ ਘੋਲ ਪਾ ਦਵਾ ਮਾੜੇ ਜਿਹੇ ਪਾਣੀ ਚ ਘੋਲ।
ਤਵੀਤ ਹੈ ਇਹ ਜੇ।
ਨਹੀਂ, ਮਾੜੇ ਜਿਹੇ ਪਾਣੀ ਚ ਘੋਲ ਲਾ, ਪੁਣ ਲਈ ਪਾਣੀ। ਇੱਕ ਤਾਂ ਤੂੰ ਜਵਾਬ ਸਵਾਬ ਕਰਦੀ ਐ, ਗੱਲ ਹੀ ਨਹੀਂ ਸੁਣਦੀ।
ਅੱਛਾ, ਇਹਨੂੰ ਐ ਘੋਲਣਾ ਹੈ?
ਨਹੀਂ ਕੁੱਡਰੇ, ਨਹੀਂ ਕੁੱਡਰੇ, ਤਾਂ ਹੀ ਤਾਂ ਫਿਰ ਕਹਿ ਦਿੰਦੇ ਵੀ ਮਾਂ ਧੀ ਨੂੰ ਅਕਲ ਨਹੀਂ ਦਿੱਤੀ ਮਾਂ ਨੇ। ਐਂ ਘੋਲ ਲਾ, ਮੈਂ ਕਹੀ ਜਨੇ ਪਹਿਲਾਂ ਘੋਲ ਕੇ ਨਹੀਂ ਦਿੱਤਾ।
ਨਾ ਮੈਂ ਕੀ ਰੋਜ਼ ਹੀ ਘੋਲ ਕੇ ਪਿਆਉਂਦੀ ਹੁੰਦੀ ਸੀਗੀ?
ਤੇ ਤੂੰ ਸਿੱਖ ਤਾਂ ਲੈ ਜਿਵੇਂ ਅਗਲਾ ਕਹਿੰਦਾ ਹੈ। ਆਖਰ ਜੇ ਸਾਰੇ ਲਾਉਣੇ ਆ, ਉਹਨੇ ਕਿਹਾ ਐਂ ਕਰਕੇ।
ਅੱਛਾ।
ਹੋਰ।
ਆ ਕਾਗਜ਼ ਜਾਂ ਨਾ ਵਿੱਚ ਘੋਲਦੀ।
ਨਹੀਂ, ਕਾਗਜ਼ ਤਾਂ ਪੁਣ ਲਈ।
ਕਿਤੇ ਉਹਨੂੰ ਸ਼ੱਕ ਹੋ ਜੇ।
ਦੂਜੀ ਪੁਣਨੇ ਚ ਉਹ ਪਈ।
ਅੱਛਾ।
ਹਾਂ, ਮੈਂ ਦਿੰਨੀ ਆ ਚੱਕ ਕੇ ਖੜ ਚੱਕ, ਉਹ ਗਲਾਸ ਚ ਪਾਉਣ, ਉਹਦੇ ਚ ਪਾਉਣ ਲੈ, ਪਾਉਣ ਉਹਦੇ ਚ ਸਿੱਟ ਤਾਂ ਨਹੀਂ ਕਰਾ, ਇਹਨੂੰ ਕੌਣ ਦੇਖਦਾ? ਹਾਂਜੀ।
ਇੱਥੇ ਕਿਉਂ ਸਿੱਟਤਾ?
ਨਹੀਂ ਉਹ ਨਹੀਂ ਕਾਗਜ਼ ਆ, ਉਹ ਤਾਂ ਮਾਰੀ ਜਾਂਦੀ ਆ ਭਕਾਈ। ਗੱਲ ਸੁਣ ਪਿਆਰ ਦੀ ਕਿ ਬਾਹਲਾ ਵਧੀਆ ਪਤਾ ਨਿੰਬੂ ਪਾਣੀ ਬਣਾ ਕੇ ਲਿਆਈ ਆ ਕਹਿ, ਮੈਂ ਤੇ ਮੇਰੀ ਮੰਮੀ ਨੇ ਤਾਂ ਪੀ ਲਿਆ ਕਹਿ।
ਮਾਂ, ਉਹ ਆਪਾਂ ਕਰੀ ਤਾਂ ਗਲਤੀ ਜਾਂਦੀਆਂ ਹੈਗੀਆਂ।
ਓਹੋ, ਨਹੀਂ ਤੇਰੇ ਦਿਮਾਗ 'ਚ ਕਿਉਂ ਨਹੀਂ ਵੜਦੀ? ਕਿਉਂ ਮੈਨੂੰ ਵਾਰੀ ਵਾਰੀ ਬੁਲਾਈ ਜਾਂਦੀ ਆ ਤੂੰ?
ਮੈਂ ਐ ਨਹੀਂ ਕਹਿੰਦੀ ਗੀ, ਆ ਤਵੀਤ ਤਵੂਤ ਘੋਲ ਕੇ ਆਪਾਂ ਚੋਰੀਆਂ ਸ਼ਕੋਰੀਆਂ ਕੀ ਸਿਆਪੇ ਕਰਦੀਆਂ ਫਿਰਦੀਆਂ ਹੈਗੀਆਂ।
ਤੇਰੇ ਵਾਸਤੇ ਕਰਦੀ ਆ, ਤੇਰੇ ਵਾਸਤੇ ਵੀ ਮੇਰੀ ਧੀ ਇਸ ਘਰ 'ਚ ਵਸ ਜੇ।
ਮੈਂ ਤਾਂ ਕਰਮਾਂ ਤੇ ਸਿੱਟ ਰੱਖੀ ਐ, ਆਪੇ ਜਿਹੜਾ ਕੁਛ ਹੋਣਾ ਉਹ ਹੋ ਜਾਊਗਾ।
ਜੇ ਉਹਨੇ ਬੰਝ ਹੋਰ ਕੱਢ ਤਾਂ ਲਿਆ ਕੇ ਬਰਾਬਰ ਮਨਿੰਦਰ ਨੂੰ ਲਿਆ, ਫੇਰ ਕੀ ਕਰੇਂਗੀ? ਤੇਰੇ ਪੈਰ ਨਹੀਂ ਲੱਗਣੇ ਬਿੱਲਿਆ।
ਚੱਲ ਦੇਖਦੀ ਆ ਮੈਂ ਪਿਆ ਕੇ ਜੇ ਪੀਊਂਗੀ ਤਾਂ।
ਹਾਂ। ਜੇ ਪੀਊਗੀ ਤਾਂ।
ਪਾਣੀ ਪਿਆਗਾ, ਤੂੰ ਪੀ ਲਾ।
ਇਹ ਕੁੜੀ ਨੂੰ ਵੀ ਪਤਾ ਨਹੀਂ ਕਦੋਂ ਅਕਲ ਆਊ। ਅਕ ਜੇ ਪੀਊਗੀ ਨਾ, ਨਿੰਬੂ ਪਾਣੀ ਨਹੀਂ ਪੀਊਗੀ, ਇੰਨੀ ਕੁ ਤਾਂ ਮੱਤ ਹੈਗੀ ਐ। ਮੈਂ ਨਹੀਂ ਪੀਂਦਾ।